ਹਾਂਜੀ।
ਮੈਂ ਕਿਹਾ ਉਹ ਰਵਿੰਦਰ ਦੀਦੀ ਦਾ ਫੋਨ ਆਇਆ ਸੀਗਾ।
ਹਾਂਜੀ।
ਤੇ ਕਹਿਣ ਡੇ ਸੀ ਕਿ ਅੱਜ ਉਹਨਾਂ ਨੇ ਵੇਖਣ ਵਾਸਤੇ ਆਉਣਾ ਦੀਦੀ ਨੂੰ।
ਹਾਂਜੀ, ਤੇ ਉਹ ਕੋਈ ਨਹੀਂ, ਆ ਲੈਣ ਦੋ, ਚੰਗੀ ਆ ਕੁੜੀ, ਚੰਗੇ ਘਰ ਪਰਿਵਾਰ ਵਿੱਚ ਉਹ ਰਿਸ਼ਤਾ ਕਰਨ ਡਈ ਆ।
ਮੰਮੀ, ਤੁਸੀਂ ਇੰਨੀ ਛੇਤੀ ਕਰਨ ਦੇ ਜੇ, ਅਜੇ ਆਪਾਂ ਪੂਰੀ ਪੁੱਛ ਪੜਤਾਲ ਤੇ ਕਰੀਏ, ਇਹ ਥੋੜੀ ਨਾ ਵਾ ਕਿ ਆਪਾਂ ਮਤਲਬ ਏਦਾਂ ਹੀ ਦੀਦੀ ਦਾ ਰਿਸ਼ਤਾ ਕਰ ਦੇਣਾ ਵਾ।
ਕੀ ਮਤਲਬ, ਤੈਨੂੰ ਕੋਈ ਸ਼ੱਕ ਲੱਗਦਾ ਉਹਨਾਂ ਤੇ?
ਮੈਨੂੰ ਸ਼ੱਕ ਨਹੀਂ ਆ, ਪਰ ਆਪਣਾ ਵੀ ਤਾਂ ਫਰਜ਼ ਬਣਦਾ ਹੀ ਹੈ ਨਾ ਪੁੱਛ ਗਿੱਛ ਕਰਨ ਦਾ।
ਚਲੋ ਫਿਰ ਇੰਜ ਕਰਦੇ ਆ, ਚਲੋ ਉਹਨਾਂ ਨੂੰ ਇੱਕ ਵਾਰੀ ਆ ਲੈਣ ਦਿੰਦੇ ਆ ਤੇ ਬਾਅਦ ਵਿੱਚ ਫਿਰ ਆਪਾਂ ਵੇਖ ਚੱਕ ਲਵਾਂਗੇ।
ਵੇਖ ਲਓ, ਪਰ ਮੈਨੂੰ ਨਹੀਂ ਏਦਾਂ ਕੰਮ ਸਹੀ ਲੱਗਣ ਡਿਆ ਹੈਗਾ। ਆ ਲੈਣ ਦੋ, ਆਪਾਂ ਵੇਖ ਲੈਨੇ ਆ।
ਹਾਂਜੀ।
ਫੇਰ ਆਪਾਂ ਪੁੱਛ ਪੜਤਾਲ ਜ਼ਰੂਰ ਕਰਨੀ।
ਹਾਂਜੀ, ਨਹੀਂ, ਉਹ ਜ਼ਰੂਰੀ ਹੈ ਭਈ।
ਠੀਕ ਹੈ। ਚਲੋ ਮੈਂ ਕਰ ਦਿੰਦੀ ਜੇ ਫੋਨ ਉਹਨਾਂ ਨੂੰ, ਦੀਦੀ ਨੂੰ।
ਠੀਕ ਹੈ।
ਚਲੋ ਠੀਕ ਹੈ।
ਇਹ ਵੱਡੇ ਚੱਲੇ ਆ ਨਾ, ਸਾਰੀ ਪੈਲੀਆਂ ਖਾਲੀ ਹੋ ਚੱਲੀਆਂ ਵਾ।
ਝੋਨੇ ਬਾਅਦ ਚ ਵੇਖ ਲਿਓ, ਤੁਹਾਡੇ ਵਾਸਤੇ ਰਿਸ਼ਤਾ ਆਇਆ ਜੇ, ਅੱਜ ਕਾਲਜ ਨਾ ਜਾਇਓ ਜੇ।
ਕਿੱਥੋਂ ਰਿਸ਼ਤਾ ਆਇਆ ਵਾ?
ਨਹੀਂ, ਉਹ ਅਰਵਿੰਦਰ ਦੀਦੀ ਕਰਵਾਉਣ ਡੇ, ਤੁਹਾਨੂੰ ਪਤਾ ਹੀ ਹੈ, ਤੁਸੀਂ ਜਾਣਦੇ ਹੋ ਅਰਵਿੰਦਰ।
ਮੈਂ ਨਹੀਂ ਰਿਸ਼ਤਾ ਰੁਸ਼ਤਾ ਕਰਨਾ, ਮੈਂ ਅਜੇ ਪੜ੍ਹਨਾ ਵਾ, ਰਿਸ਼ਤਾ ਆਇਆ ਵਾ।
ਨਹੀਂ, ਮੰਮੀ ਨੇ ਪਰ ਹਾਂ ਕਰ ਦਿੱਤੀ, ਉਹਨਾਂ ਨੇ ਕਹਿ ਦਿੱਤਾ ਵਾ ਅੱਜ ਤੁਸੀਂ ਕਾਲਜ ਨਾ ਜਾਇਓ, ਅੱਜ ਹੀ ਆਉਣਾ ਜੇ ਵੇਖਣ ਲਈ। ਤੁਸੀਂ ਤੇ ਪਹਿਲਾਂ ਹੀ ਤਿਆਰ ਹੋ ਕੇ ਬੈਠੇ ਜਿੱਦਾਂ ਤੁਹਾਨੂੰ।
ਮੰਮੀ ਨੇ ਮੈਨੂੰ ਪੁੱਛਿਆ ਤਾਂ ਹੈ ਨਹੀਂ, ਮੰਮੀ ਨੇ ਏਦਾਂ ਹੀ ਹਾਂ ਕਰ ਦਿੱਤੀ ਆ।
ਹੁਣ ਤੁਸੀਂ ਮੰਮੀ ਨਾਲ ਗੱਲ ਕਰ ਲਓ ਨਾ।
ਮੈਂ ਨਹੀਂ, ਚੱਲ ਤੂੰ ਮੰਮੀ ਨਾਲ ਗੱਲ ਕਰ ਹਾਂ ਭਲਾ, ਮੈਂ ਹੁਣੇ, ਮੈਂ ਨਹੀਂ ਵਿਆਹ ਵਿਊ ਕਰਨਾ।
ਮੈਂ ਤੇ ਕਰ ਲਈ ਆ ਮੰਮੀ ਨਾਲ ਗੱਲ।
ਤੂੰ ਕੀ ਕਹਿ ਤਾ ਵਾ? ਮੰਮੀ ਕੀ ਕਹਿੰਦੀ ਆ?
ਮੰਮੀ ਕਹਿੰਦੇ ਉਹਨਾਂ ਨੂੰ ਹਾਂ ਕਰੋ, ਵੇਖ ਲੈਨੇ ਆ, ਫਿਰ ਉਸ ਤੋਂ ਬਾਅਦ ਸੋਚ ਲਾਂਗੇ।
ਪਰ ਮੈਂ ਨਹੀਂ ਰਮਨ ਅਜੇ ਵਿਆਹ ਵੀ ਕਰਾਉਣਾ ਵੀ, ਮੈਂ ਤੇ ਤੈਨੂੰ ਪਤਾ ਜੇ ਮੈਂ ਪੜ੍ਹਨਾ ਵਾ, ਹੁਣੇ ਵਿਆਹ ਕਰਾ ਕੇ ਪੰਗੇ ਜੇ ਫੜ ਲਓ, ਮੈਂ ਨਹੀਂ ਪਾਉਣਾ ਵਿਆਹ ਵੀ ਕਰਾਉਣਾ।
ਚੱਲ ਚੱਲ ਜਾ ਹੁਣ। ਹਾਂ, ਇੰਨਾ ਚਿਰ ਹੀ ਪੜ੍ਹੀ ਜਾਣਾ ਹੁਣ ਬਸ।
ਪੁੱਛਦੀ ਮੈਂ ਮੰਮੀ ਨੂੰ। ਅਰੇ ਤੈਨੂੰ ਤਾਂ ਬਸ ਚਾਅ ਚੜ ਜਾਂਦਾ ਹੈ ਨਾ, ਕੋਈ ਰਿਸ਼ਤਾ ਆ ਜਾਂਦਾ, ਤੇਰਾ ਨਾ ਕਰਦਾ ਪਹਿਲਾਂ।
ਐਵੇਂ ਐਵੇਂ।
ਉਹ ਤਾਂ ਕਹਿੰਦੀ ਵੀ ਤੇਰਾ ਨਾ ਕਰਦਾ ਪਹਿਲਾਂ।
ਹਾਂਜੀ।
ਰਮਨ ਕੀ ਕਹਿਣ ਡਈ ਆ?
ਕੀ ਕਹਿੰਦੇ ਆ?
ਮੈਂ ਨਹੀਂ ਕੋਈ ਵਿਆਹ ਵੀ ਕਰਾਉਣਾ ਵੀ, ਮੈਂ ਨਹੀਂ ਕੋਈ ਰਿਸ਼ਤਾ ਰੁਸ਼ਤਾ ਕਰਨਾ। ਕਿਹੜਾ ਰਿਸ਼ਤਾ ਆਇਆ ਮੈਨੂੰ?
ਰਿਸ਼ਤਾ ਪੁੱਤ ਰਵਿੰਦਰ ਲੈ ਕੇ ਆਈ ਆ, ਚੰਗਾ ਵਾ, ਅਮੀਰ ਘਰ ਆ, ਪੈਲੀ ਬੰਨਾ ਵੀ ਬੜਾ ਵਾ।
ਮੰਮੀ, ਮੈਂ ਨਹੀਂ, ਮੈਂ ਨਾਲ ਨੌਕਰੀ ਵਾਲੇ ਮੁੰਡੇ ਨਾਲ ਵਿਆਹ ਕਰਾਉਣਾ, ਮੈਂ ਨਹੀਂ ਪੈਲੀ ਪੂਲੀ ਵਾਲੇ ਨਾਲ ਵਿਆਹ ਕਰਾਉਣਾ।
ਚਲ ਪੁੱਤ ਵੇਖ ਲੈਨੇ, ਵੇਖਣ ਚ ਕੀ ਹਰਜ ਆ?
ਮੈਨੂੰ ਪਤਾ ਨਾ ਮੁੜ ਕੇ ਤੁਸੀਂ ਵੇਖ ਲੈਨੇ ਤੇ ਮੁੜ ਕੇ ਤੁਸੀਂ ਕਹਿਣਾ ਕਰ ਵੀ ਲੈ, ਹੁਣ ਵੇਖ ਲੈਨੇ ਆ ਵੀ।
ਨਹੀਂ ਨਹੀਂ, ਆਪਾਂ ਵੇਖ ਕੇ ਪੁੱਛ ਪੜਤਾਲ ਕਰਕੇ ਫੇਰ ਹੀ ਹਾਂ ਕਰਾਂਗੇ ਪੁੱਤ।
ਮੰਮੀ, ਅਜੇ ਮੈਂ ਪੜ੍ਹਨਾ ਆ, ਮੈਂ ਨਹੀਂ ਵਿਆਹ ਕਰਾਉਣਾ ਅਜੇ।
ਕੋਈ ਨਹੀਂ ਪੁੱਤ, ਜੇ ਤੂੰ ਹਜੇ ਪੜ੍ਹਨਾ ਨਹੀਂ ਨਾ ਹੋਣਾ, ਫਿਰ ਬਾਅਦ ਵਿੱਚ ਇਹਦਾ ਵਿਆਹ ਨਹੀਂ ਕਰਨਾ ਛੋਟੀ ਦਾ।
ਮੰਮੀ, ਆਹ ਗੱਲ ਥੋੜਾ ਵਾ, ਹੁਣ ਤੁਸੀਂ ਫਿਰ ਜਾਣ ਕੇ ਹੀ, ਹੁਣ ਡੈਡੀ ਚਲ ਗਏ ਤੇ ਤੁਸੀਂ ਬਸ ਏਦਾਂ ਹੀ ਕਰਨ ਦੇ ਕਿ ਇਹਨਾਂ ਨੂੰ ਗਲੋਂ ਲਾ ਦਈਏ ਛੇਤੀ ਛੇਤੀ।
ਨਹੀਂ ਪੁੱਤ, ਫਿਰ ਮੇਰੇ ਵੀ ਤਾਂ ਸਿਰ ਤੋਂ ਬੋਝ ਲੱਥੇ ਨਾ, ਮੈਂ ਵੀ ਫਿਰ ਫ੍ਰੀ ਹੋਵਾਂ ਨਾ ਥੋੜੀ।
ਆਹ ਗੱਲ ਥੋੜਾ ਹੁੰਦੀ ਆ ਹੁਣ। ਉਹ ਮੰਮੀ, ਮੈਂ ਨਹੀਂ ਅਜੇ ਰਿਸ਼ਤਾ ਕਰਨਾ, ਮੈਂ ਪੜ੍ਹਨਾ ਆ, ਮੈਂ ਨਹੀਂ ਕਰਨਾ ਅਜੇ ਰਿਸ਼ਤਾ ਰੁਸ਼ਤਾ।
ਚੱਲ ਕੋਈ ਨਹੀਂ ਪੁੱਤ, ਵੇਖਣ ਚ ਕੋਈ ਹਰਜਾ ਨਹੀਂ, ਅਮੀਰ ਘਰ ਆ, ਪੈਲੀ ਬੰਨਾ ਬੜਾ ਵਾ, ਮੁੰਡਾ ਵੀ, ਚੱਲ ਕੋਈ ਨਹੀਂ, ਪੁੱਛ ਪੜਤਾਲ ਆਪਾਂ ਕਰ ਲਾਂਗੇ।
ਮੰਮੀ, ਮੈਂ ਇੰਨੀ ਪੜ੍ਹੀ ਲਿਖੀ ਆ ਤੇ ਅਮੀਰ ਘਰ ਤੇ ਉਹ ਨੌਕਰੀ ਉਹ ਕੋਈ ਲੱਭੋ ਨਾ ਕੋਈ ਨੌਕਰੀ ਨੌਕਰੀ ਵਾਲਾ, ਪੈਲੀ ਪੂਲੀ ਬੰਨੇ ਵਾਲੇ ਵੱਲ ਮੈਂ ਨਹੀਂ ਵਿਆਹ ਕਰਾਉਣਾ।
ਚਲ ਕੋਈ ਨਹੀਂ ਪੁੱਤ, ਆਪਾਂ ਕਿਹੜਾ ਰਿਸ਼ਤਾ ਹੀ ਕਰ ਦੇਣਾ ਵਾ, ਜੇ ਉਹਨਾਂ ਨੇ ਵੇਖਣ ਆਉਣਾ, ਜੇ ਸਾਨੂੰ ਚੰਗਾ ਲੱਗੇਗਾ ਆਪਾਂ ਹਾਂ ਕਰ ਦਾਂਗੇ, ਨਹੀਂ ਤੇ ਨਹੀਂ।
ਪਰ ਤੁਸੀਂ ਟਾਈਮ ਵੀ ਹੁਣੇ ਦੇ ਦਿੱਤਾ ਵਾ, ਤੁਸੀਂ ਮੈਨੂੰ ਪੁੱਛ ਤੇ ਲੈਂਦੇ ਹੋ ਵੀ ਮੈਂ ਹੁਣ ਕਾਲਜ ਜਾਣਾ ਸੀ ਤੇ ਹੁਣ ਮੈਂ ਤੁਸੀਂ ਅਸੀਂ ਹੁਣੇ ਲੱਗੇ ਆਉਣ, ਕਾਹਦੀ ਕਾਹਲੀ ਪੈ ਗਈ ਇਹਨਾਂ ਨੂੰ ਹੁਣੇ ਆਉਣ ਦੀ?
ਫਿਰ ਪੁੱਤ ਮੈਂ ਕਿਹਾ ਚੱਲ ਅੱਛਾ ਕੋਈ ਨਹੀਂ, ਹੁਣ ਮੈਂ ਹਾਂ ਕਰਤੀ ਉਹਨਾਂ ਨੂੰ ਤੇ ਚੱਲ ਕੋਈ ਗੱਲ ਨਹੀਂ, ਆ ਲੈਂਦੀ ਏ।
ਵੇਖ ਲਓ, ਪਰ ਫਿਰ ਮੈਂ ਤੁਹਾਨੂੰ ਇਹ ਕਹਿੰਦੀ ਕਿ ਪੁੱਛ ਪੜਤਾਲ ਚੰਗੀ ਤਰ੍ਹਾਂ ਕਰ ਲਿਓ ਚੰਗਾ। ਤੇ ਕਰਕੇ ਫਿਰ ਜੇ ਮੈਨੂੰ ਮੁੰਡਾ ਪਸੰਦ ਆਇਆ ਤੇ ਫਿਰ ਮੈਂ ਵਿਆਹ ਕਰਾਉਣਾ, ਜੇ ਮੈਨੂੰ ਮੁੰਡਾ ਨਾ ਚੰਗਾ ਲੱਗਾ ਮੈਂ ਨਹੀਂ ਵਿਆਹ ਵੀ ਕਰਾਉਣਾ।
ਹਾਂ ਵਾ। ਨਹੀਂ ਪੁੱਤ, ਤੇਰੀ ਮਰਜ਼ੀ ਨਾਲ।
ਹਾਂ ਫਿਰ ਠੀਕ ਆ।
ਹਾਂ।
ਫਿਰ ਬੁਲਾ ਲਓ, ਕੋਈ ਨਹੀਂ।
ਠੀਕ ਹੈ।
ਫਿਰ ਮੈਂ ਛੁੱਟੀ ਕਰਨੀ ਪਊਗੀ ਹੁਣ, ਮੈਂ ਤਿਆਰ ਤੇ ਹੋਈ ਸੀ।
ਹਾਂਜੀ, ਉਹ ਨਹੀਂ ਕੋਈ ਨਹੀਂ, ਫਿਰ ਅੱਜ ਹੀ ਕਰ ਲਈਏ ਫਿਰ ਰਿਸ਼ਤਾ ਅੱਜ ਹੀ ਫਿਰ।
ਰਿਸ਼ਤਾ ਅੱਜ ਕਰ ਲਈਏ, ਹੱਦ ਹੋ ਗਈ ਮੰਮੀ। ਮੈਂ ਕਹਿਣ ਡਈ ਮੈਂ ਵਿਆਹ ਨਹੀਂ ਕਰਾਉਣਾ, ਤੁਸੀਂ ਕਹਿੰਦੇ ਰਿਸ਼ਤਾ ਹੀ ਅੱਜ ਕਰ ਲਈਏ।
ਨਹੀਂ ਪੁੱਤ, ਫਿਰ ਉਹ ਤੂੰ ਨਾਲੇ ਬੋਲਣ ਡਈ ਮੈਂ ਤਿਆਰ ਹੋਈ ਆ।
ਉਹ ਵੇਖ ਲਓ, ਮੈਂ ਕਹਿੰਦੀ ਆ, ਪਰ ਮੈਂ ਵਿਆਹ ਨਹੀਂ ਕਰਾਉਣਾ ਹੁਣੇ।
ਚੱਲ ਕੋਈ ਨਹੀਂ, ਬਾਅਦ ਵਿੱਚ ਪੁੱਛ ਪੜਤਾਲ ਕਰ ਲਾਂਗੇ, ਜੇ ਆਪਾਂ ਨੂੰ ਚੰਗਾ ਲੱਗੂ ਕਰਾਂਗੇ, ਨਹੀਂ ਲੱਗੂਗਾ ਤਾਂ ਕੋਈ ਨਹੀਂ ਜਵਾਬ ਦੇ ਦਾਂਗੇ।
ਚਲ ਠੀਕ ਆ, ਫਿਰ ਬੁਲਾ ਲਓ।
ਠੀਕ ਹੈ।
ਇੱਕ ਤਾਂ ਲੋਕੀ ਵੀ ਨਹੀਂ ਜਾਨ ਛੱਡਦੇ, ਧੀ ਪੁੱਤ ਜਵਾਨ ਕਾਹਦੇ ਹੋ ਜਾਂਦੇ, ਲੋਕੀ ਜਾਨ ਖਾਣੀ ਸ਼ੁਰੂ ਕਰ ਦਿੰਦੇ ਆ।
ਹੁੰਦੀ ਹੈ।
ਆ ਦੇ ਮੰਮੀ ਜੀ, ਘਰ ਵੇਖ ਲਓ ਹੁਣ, ਮੁੜ ਕੇ ਨਾ ਗੱਲਾਂ।
ਸੋਹਣਾ ਘਰ ਕੇ। ਅਸੀਂ ਉਹਨਾਂ ਦੇ ਘਰ ਨੂੰ ਕੀ ਕਰਨਾ, ਸਾਨੂੰ ਤਾਂ ਕੁੜੀ ਚਾਹੀਦੀ।
ਬਸ ਕੁੜੀ ਨਾਲ ਵਾਸਤਾ ਸਾਨੂੰ।
ਉਹ ਭੋਲੀ ਕੀ ਜੀ ਹੋਏ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ ਬੇਟਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆ ਜਾਓ ਅੰਦਰ ਆ ਜਾਓ।
ਕੀ ਹਾਲ ਜੀ, ਠੀਕ ਹੋ?
ਹਾਂਜੀ ਵਧੀਆ, ਠੀਕ ਜੀ। ਆ ਜਾਓ ਇੱਧਰ ਆ ਜਾਓ ਆਂਟੀ। ਅੰਮੀ ਤੁਸੀਂ ਲਾਗੇ ਬਹਿ ਜਾਓ, ਮੈਂ ਪਾਣੀ ਲੈ ਕੇ ਆਉਂਦੀ ਹਾਂ।
ਠੀਕ ਹੈ ਬੇਟਾ।
ਇੱਥੇ ਆ ਜਾਓ ਭੂਆ ਜੀ। ਹੋਰ ਸੁਣਾਓ ਆਂਟੀ ਜੀ, ਪਰਿਵਾਰ ਠੀਕ ਠਾਕ?
ਹਾਂਜੀ ਠੀਕ ਠਾਕ ਜੀ, ਤੁਸੀਂ ਸੁਣਾਓ ਆਪਣੇ ਪਰਿਵਾਰ ਦੀ?
ਹਾਂਜੀ ਵਧੀਆ।
ਚਲੋ।
ਮੈਂ ਸੋਚਿਆ ਵੀ ਚਲੋ ਅੱਜ ਇਹਨਾਂ ਨੂੰ ਵਿਖਾ ਹੀ ਲਿਆਉਂਦੇ ਹਾਂ। ਮੈਂ ਤੇ ਚਲੋ ਵੇਖੇ ਹੀ, ਇਹਨਾਂ ਨੇ ਵੇਖੇ ਨਹੀਂ ਤੇ ਚਲੋ ਵੇਖ ਲੈਂਦੇ ਆ, ਤੇ ਜੇ ਇਹਨਾਂ ਨੂੰ ਪਸੰਦ ਆ ਗਈ ਤੇ ਅੱਜ ਹੀ ਆਪਾਂ ਸ਼ਗਨ ਲਾ ਦੇਣਾ ਇਹਨਾਂ ਨੂੰ।
ਹਾਂਜੀ ਹਾਂਜੀ। ਇੰਨੀ ਛੇਤੀ ਕਰੋਗੇ ਤੁਸੀਂ?
ਤੇ ਫਿਰ ਕੀ ਆਂਟੀ, ਇੰਨਾ ਚਿਰ ਤੁਹਾਡੇ ਕੋਲ ਹੀ ਰਹੇ ਨੇ ਹਨਾ।
ਫਿਰ ਵੀ ਮੇਰਾ ਇੱਕ ਬੇਟਾ ਬਾਹਰ ਆ, ਫਿਰ ਉਹਨੂੰ ਪੁੱਛ ਪੜਤਾਲ ਤੇ ਕਰਨੀ ਆ ਨਾ, ਉਹ ਬੋਲੇਗਾ ਵੀ ਪੁੱਛਿਆ ਹੀ ਨਹੀਂ ਮੈਨੂੰ ਹੈਗਾ।
ਮੇਰੇ ਸਿਰ ਤੇ ਮੇਰੇ ਸਿਰ ਤੇ ਤੁਸੀਂ ਟੈਨਸ਼ਨ ਨਾ ਲਓ, ਬਹੁਤ ਵਧੀਆ ਮੁੰਡਾ ਵਾ, ਘਰ-ਬਾਰ ਵੀ ਬਹੁਤ ਵਧੀਆ। ਮੁੰਡੇ ਮਤਲਬ ਕਿ ਮੇਰਾ ਭਰਾ ਹੀ ਆ।
ਹਾਂਜੀ।
ਹਾਂਜੀ, ਤੇ ਮੈਂ ਤੁਹਾਡੇ ਨਾਲ ਧੋਖਾ ਕਰ ਸਕਦੀ ਹਾਂ?
ਵਿਸ਼ਵਾਸ ਤੇ ਨਹੀਂ ਤੁਸੀਂ ਧੋਖਾ ਕਰੋਗੇ ਪਰ।
ਕਿਉਂ ਆਂਟੀ, ਮੈਂ ਤੁਹਾਡੇ ਨਾਲ ਧੋਖਾ ਥੋੜੀ ਕਰਨਾ ਵਾ, ਮੈਂ ਅੱਗੇ ਵੀ ਆਉਂਦੀ ਜਾਂਦੀ ਤੁਹਾਡੇ ਘਰ।
ਚਲ ਠੀਕ ਹੈ ਪੁੱਤ, ਵੇਖ ਲੈਨੇ ਆ। ਹੈਂ।
ਮੈਨੂੰ ਤੁਹਾਡੇ ਤੇ ਵਿਸ਼ਵਾਸ ਹੈ ਨਾ, ਤੁਹਾਨੂੰ ਮੇਰੇ ਤੇ?
ਹਾਂ, ਇਹ ਵਿਸ਼ਵਾਸ ਤਾਂ ਬਹੁਤ ਆ।
ਹਾਂ, ਤੇ ਮੇਰੇ ਵਿਸ਼ਵਾਸ ਦੀ ਤੁਸੀਂ ਲਾਜ ਰੱਖੋ, ਇਹ ਮੇਰੇ ਵਿਸ਼ਵਾਸ ਦੇ ਵਿੱਚ ਵਿਸ਼ਵਾਸ ਕਰੋ ਤੇ ਇਹ ਰਿਸ਼ਤਾ ਅੱਖਾਂ ਮੀਟ ਕੇ ਕਰ।
ਚਲੋ ਠੀਕ ਆ।
ਕੋਈ ਧੋਖਾ ਨਹੀਂ ਤੁਹਾਡੇ ਨਾਲ ਹੁੰਦਾ।
ਚਲੋ ਠੀਕ ਆ।
ਚਲੋ ਲਿਆਓ ਫਿਰ ਵੇਖੀਏ ਭਾਬੀ।
ਨਹੀਂ ਤੂੰ ਪੁੱਛ ਪੁੱਛ ਤੇ ਲਓ ਕੁੜੀ ਕੀ ਕਰਦੀ ਆ, ਪੜ੍ਹੀ ਕੁੜੀ ਵੀ ਹੈਗੀ ਆ।
ਇਹ ਤੇ ਮੈਂ ਸਾਰਾ ਕੁਝ ਦੱਸ ਦਿੱਤਾ ਨਾ ਇਹਨਾਂ ਨੂੰ।
ਚੰਗਾ ਲਿਆਉਂਦੇ ਜੀ।
ਹਾਂਜੀ, ਲੈ ਕੇ ਆਓ ਫਿਰ, ਇਹਨਾਂ ਨੂੰ ਵਿਖਾਵਾਂ, ਮੈਂ ਤੇ ਵੇਖਿਆ ਹੀ ਨਹੀਂ।
ਆਈ ਜੀ।
ਚਲੋ ਪੁੱਤ, ਚਲੋ।
ਮੰਮੀ, ਮੇਰੀ ਗੱਲ ਸੁਣ, ਮੈਨੂੰ ਤੇ ਵਾਹਵਾ ਹੀ ਜੀ ਤੇਜ਼ ਜਿਹਾ ਲੱਗਣ ਡਈ ਹੈ ਨਾ।
ਜੀ ਤੇਜ਼ ਲੱਗਣ ਦੇ, ਪਰ ਆਪਾਂ ਪਹਿਲਾਂ ਮੁੰਡਾ ਵੇਖੀਏ, ਆਪਾਂ ਇਹਨਾਂ ਨੂੰ ਕੀ ਕਹਿਣਾ ਸੀ?
ਆਹੋ, ਪਹਿਲਾਂ ਉਹ ਮੁੰਡਾ ਤੇ ਵੇਖ ਲਈਏ ਕਿਵੇਂ ਆ।
ਨਹੀਂ ਤੇ ਮੁੰਡਾ ਤੇ ਲੈ ਕੇ ਨਹੀਂ ਆਏ, ਤੇ ਮੁੰਡਾ ਪਹਿਲਾਂ ਪਹਿਲਾਂ ਪਤਾ
ਨਹੀਂ, ਆਪਾਂ ਮੰਗਵਾ ਲੈਨੇ ਆ ਨਾ ਮੁੰਡੇ ਨੂੰ।
ਹੁਣ ਇਹ ਤੇ
ਕੀ ਉਹਨਾਂ ਦਾ ਮੁੰਡਾ ਮੰਗਵਾਓਗੇ ਇੱਥੇ?
ਹਾਂਜੀ।
ਆਹੋ, ਕਿ ਮੁੰਡਾ ਤੇ ਵੇਖਣਾ ਚਾਹੀਦਾ, ਫੇਰ ਹੀ ਆਪਾਂ ਰਿਸ਼ਤਾ ਕਰਾਂਗੇ, ਏਦਾਂ ਕਿੱਦਾਂ ਹਨਾ ਰਿਸ਼ਤਾ ਕਰਦੀ ਆ।
ਹਾਂ।
ਉਹ ਹੀ ਨਾ।
ਹਾਂਜੀ ਹਾਂਜੀ।
ਹੁਣ ਕੀ ਕਹਿੰਦੇ ਹੋ?
ਉਹ ਕਹਿੰਦੇ ਸਾਨੂੰ ਸਿਰਫ ਇੱਕ ਨਾ ਕੱਲੀ ਧੀ ਚਾਹੀਦੀ ਆ, ਕੁਛ ਨਹੀਂ ਚਾਹੀਦਾ ਹੋਰ।
ਮੰਮੀ
ਪਰ ਮੰਮੀ, ਹੁਣ ਤੁਸੀਂ ਇਹ ਨਾ ਨਾ ਕਹੋ ਕਿ ਆਪਾਂ ਰਿਸ਼ਤਾ ਕਰ ਹੀ ਦੇਣਾ ਵਾ, ਆਪਾਂ ਪੁੱਛ ਪੜਤਾਲ ਵੀ ਕਰਨੀ ਆ।
ਮੰਮੀ, ਮੇਰੀ ਗੱਲ ਸੁਣੋ, ਵੇਖਾ ਵਿਖਾਈ ਕਰ ਲਓ, ਠੀਕ ਆ? ਤੇ ਬਾਅਦ ਵਿੱਚ ਫਿਰ ਅਸੀਂ ਮੁੰਡਾ ਮੰਡਾ ਵੇਖ ਕੇ ਫਿਰ ਤਸੱਲੀ ਨਾਲ ਆਪਾਂ ਕਰ ਲਾਂਗੇ।
ਹਾਂਜੀ। ਪਰ ਜੇ ਪੁੱਤ ਚੰਗਾ ਘਰ ਬਾਰ ਹੋਏਗਾ ਨਾ, ਤੇ ਫਿਰ ਜ਼ਿਆਦਾ ਪੁੱਛ ਪੜਤਾਲ ਵੀ ਨਹੀਂ ਠੀਕ ਹੈਗੀ।
ਮੰਮੀ, ਤੁਹਾਨੂੰ ਕਿੱਦਾਂ ਪਤਾ? ਤੁਸੀਂ ਵੇਖ ਕੇ ਆਏ ਆ ਕੁਛ? ਤੁਸੀਂ ਹਰਵਿੰਦਰ ਦੇ ਗੱਲਾਂ ਤੇ ਵਿਸ਼ਵਾਸ ਕਰੀ ਜਾਣ ਡਏ ਆ।
ਤੁਸੀਂ ਉਹ ਰਵਿੰਦਰ ਦੀਦੀ ਤੇ ਕਹਿਤਾ ਵਾ ਤੇ ਬਸ ਠੀਕ ਆ।
ਵਿਸ਼ਵਾਸ ਵੀ ਉਹ ਪੂਰਾ ਦਿਵਾਉਣ ਡਈ ਆ।
ਚਲੋ।
ਪਰ ਮੈਨੂੰ ਨਹੀਂ ਪਤਾ, ਮੈਂ ਜੇ ਮੈਂ ਕਹਿੰਦੇ ਆ ਤੇ ਠੀਕ ਆ, ਨਹੀਂ ਤੇ ਫਿਰ ਮੈਂ ਨਹੀਂ ਅੰਦਰ ਅੰਦਰ ਜਾਣਾ, ਮੈਂ ਸਿੱਧੀ ਗੱਲ ਦੱਸਾਂ ਤੁਹਾਨੂੰ। ਜੇ ਤੇ ਤੁਸੀਂ ਸਾਰਾ ਕੁਝ ਵੇਖਣਾ ਵਾ ਬਾਅਦ ਵਿੱਚ ਤੇ ਮੈਂ ਅੰਦਰ ਚੱਲ ਜਾਂਦੀ ਰਮਨ, ਤੇ ਜੇ
ਚਲ
ਹੂੰ ਹੂੰ
ਨਹੀਂ ਤੇ ਫਿਰ ਮੈਂ ਨਹੀਂ ਜਾਣਾ, ਮੈਂ ਚੱਲ ਗਈ ਇੱਧਰੋਂ ਮੈਂ ਆਪਣੇ ਕਾਲਜ। ਤੇ ਤੁਸੀਂ ਸਾਂਭੋ ਸਾਡੇ ਪ੍ਰਾਹੁਣੇ ਸਾਂਭਣ।
ਨਹੀਂ, ਚਲ ਆ ਪੁੱਤ, ਕੋਈ ਗੱਲ ਨਹੀਂ। ਚਲੋ ਆਏ ਹੁਣ ਉਹਨਾਂ।
ਚਲ ਜਿੱਦਾਂ ਮੰਮੀ ਕਹਿੰਦੇ ਆ ਕਰਕੇ ਵੇਖ ਲੈਨੇ ਆ ਫਿਰ।
ਆਹੋ, ਆਏ ਨੇ ਹੁਣ ਉਹ ਕੀ ਸਾਨੂੰ ਕਹਿਣਗੇ।
ਉਹ ਹੀ ਨਾ ਇੱਕ ਵਾਰ ਵੇਖ।
ਚੱਲ ਆ ਪਾਣੀ ਦੀ ਗਲਾਸ ਵੀ ਫਿਰ ਉਹ ਲੈ ਕੇ ਜਾਊਂਗੀ ਭੱਜ ਨਾ, ਉੱਥੇ ਕਰਨਾ, ਉੱਥੇ ਜਾ ਕੇ ਮੂੰਹ ਬਣ ਕੇ ਬਹਿ ਜਾ ਕੇ ਉੱਥੇ ਹੁਣ।
ਚੱਲ ਮੈਂ ਦੇ ਦਿੰਦੀ।
ਪਾਣੀ ਲਿਆ।
ਅਸੀਂ ਚੱਲੀਏ।
ਇੰਨੇ ਵੀ ਨਹੀਂ ਜਸਵੀਰ ਗਰੀਬ ਜਿੰਨੇ ਆਪਾਂ ਸਮਝਣ ਡਏ ਹਾਂ ਵੀ ਪਤਾ ਨਹੀਂ ਕਿੱਦਾਂ ਹਨਾ।
ਨਹੀਂ ਨਹੀਂ, ਕੋਈ ਗੱਲ ਨਹੀਂ।
ਠੀਕ ਆ, ਵਧੀਆ ਆ।
ਅਮੀਰ ਹੋਣ ਗਰੀਬ ਹੋਣ, ਸਾਨੂੰ ਤੇ ਕੁੜੀ ਨਾਲ ਵਾਸਤਾ ਵਾ।
ਹਾਂ, ਨਹੀਂ ਨਹੀਂ, ਸਿਰਫ ਉਹਦਾ ਚੱਲ ਡੈਡੀ ਨਹੀਂ ਉਹਦਾ ਸਿਰ ਤੇ ਹੈਗਾ, ਇਹ ਹੀ ਆ ਵਿਚਾਰਿਆਂ ਨੂੰ ਘਾਟ, ਬਾਕੀ ਤਾਂ ਮਹਾਰਾਜ ਦਾ ਦਿੱਤਾ ਸਭ ਕੁਝ ਹੀ ਆ
ਹਾਂ, ਸਾਨੂੰ ਧੀ ਚਾਹੀਦੀ ਆ। ਬਸ। ਹਾਂ।
ਨਹੀਂ ਭੂਆ ਜੀ, ਮੇਰਾ ਆਉਣ ਜਾਣ ਇੱਥੇ, ਮੈਂ ਜਾਣਦੀ, ਕੁੜੀ ਬਹੁਤ ਚੰਗੀ ਹੈ, ਬਹੁਤ ਨਾਈਸ ਆ।
ਉਹਨਾਂ ਦੇ ਘਰ। ਚਲੋ ਉਹਨਾਂ ਨੂੰ ਵੀ ਚੰਗੀ ਚਾਹੀਦੀ ਆ ਜਿਹੜੀ ਆਪਣੇ ਘਰ ਨੂੰ ਲੈ ਕੇ ਤੁਰ ਪਵੇ ਹਨਾ, ਵੀ ਵਧੀਆ ਹੋਵੇ ਤੇ ਵਧੀਆ ਤਰੀਕੇ ਨਾਲ ਆਪਣਾ ਘਰ ਚਲਾਵੇ, ਆਪਣੇ ਇਹਨਾਂ ਦੀ ਵੀ ਇੱਜ਼ਤ ਕਰੇ, ਮਾਣ ਕਰੇ।
ਹਾਂ, ਹਾਂਜੀ। ਹਾਂ, ਹੁਣ ਤੁਸੀਂ ਇੱਕ ਗੱਲ ਦਾ ਚੇਤਾ ਰੱਖਣਾ ਵਾ, ਵੀਰ ਜੀ ਦੀ ਕੋਈ ਵੀ ਗੱਲ ਨਹੀਂ ਇੱਥੇ ਕਰਨੀ ਜਿਹੜਾ ਉਹਨਾਂ ਨੂੰ ਹਨਾ ਮਾੜਾ ਮੋਟਾ ਵੀ ਸ਼ੱਕ ਪਵੇ, ਠੀਕ ਹੈ ਨਾ?
ਹਾਂ। ਨਹੀਂ ਨਹੀਂ, ਅਸੀਂ ਕਿਉਂ ਗੱਲ ਕਰਨੀ?
ਹਾਂ, ਇਹ ਨਾ ਹੋਵੇ ਤੁਸੀਂ ਤੁਹਾਡੇ ਮੂੰਹ ਚੋਂ ਨਿਕਲ ਜੇ, ਕੋਈ ਗੱਲ ਨਹੀਂ ਕਰਨੀ।
ਨਹੀਂ ਨਹੀਂ ਨਹੀਂ, ਅਸੀਂ ਨਹੀਂ ਕੋਈ ਵੀ ਗੱਲ ਕਰਨੀ।
ਚਲੋ ਮਾਮੀ ਜੀ, ਪਤਾ ਇੰਜ ਕਰਦੇ ਆ ਵੀ ਐਵੇਂ ਪੁੱਛ ਪੜਤਾਲ ਕਰਨਗੇ ਤੇ ਅੱਜ ਹੀ ਕੁੜੀ ਵੇਖ ਕੇ ਸ਼ਗਨ ਪਾ ਕੇ ਤੇ ਕੰਮ ਨਿਬੇੜਦੇ ਆ।
ਆਹ ਨਹੀਂ, ਟਾਈਮ ਕਾਹਤੋਂ ਲੰਮਾ ਪਾਉਣਾ ਵਾ?
ਹਾਂ, ਆ ਜਾਓ ਦੀਦੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਆ ਜਾਓ ਭਾਬੀ ਜੀ, ਹੁਣ ਤੇ ਤੁਸੀਂ ਮੇਰੇ ਭਾਬੀ ਬਣ ਜਾਣਾ।
ਆ ਜਾਓ, ਬੈਠੋ।
ਇੱਥੇ ਬਹਿ ਜਾਂਦੇ ਹਾਂ ਜੀ।
ਇੱਥੇ ਆ ਜਾਓ, ਇੱਥੇ। ਸਾਨੂੰ ਤਾਂ ਭੈਣ ਜੀ ਵੀ ਲੜਕੀ ਪਸੰਦ ਆ ਹਨਾ, ਤੇ ਅਗਲਾ ਵਿਚਾਰ ਤੁਸੀਂ ਹੁਣ ਦੱਸੋ ਵੀ ਕਿੱਦਾਂ ਕਰੀਏ।
ਹਾਂਜੀ। ਮੇਰੇ ਵੀ ਬੱਚੇ ਬਾਹਰ ਨੇ, ਉਹਨਾਂ ਨਾਲ ਥੋੜੀ ਸਲਾਹ ਬਾਤ ਕਰਨ ਦਾ ਨਾ ਮੌਕਾ ਦਿਓ।
ਨਹੀਂ, ਕੋਈ ਗੱਲ ਨਹੀਂ, ਸਲਾਹ ਤੁਸੀਂ ਕਰ ਲਿਓ ਓਦਾਂ ਬੱਚਿਆਂ ਨਾਲ, ਤੇ ਬਾਕੀ ਇਹ ਵੀ ਜਿਹੜਾ ਕੰਮ ਨਿਬੜ ਜੇ ਉਹੋ ਹੀ ਵਧੀਆ ਵਾ। ਤੇ ਚਲੋ ਅੱਜ ਏਦਾਂ ਵਾ ਵੀ ਅਸੀਂ ਤੇ ਚਾਹੁੰਦੇ ਆ ਵੀ ਅੱਜ ਹੀ ਇਹ ਕੱਪੜੇ ਪਾ ਕੇ ਤੇ ਅਸੀਂ ਲੈ ਜਾਈਏ।
ਅੱਜ ਵੀ ਤੁਸੀਂ ਆਂਟੀ ਜੀ ਵਿਆਹੁਣੀ, ਕੱਲ ਵੀ ਵਿਆਹੁਣੀ, ਤੇ ਹੁਣੇ ਲੈ ਜਾਂਦੇ। ਮੈਨੂੰ ਤੇ ਬੜੀ ਪਿਆਰੀ ਲੱਗੀ ਭਾਬੀ, ਤੇ ਅਸੀਂ ਤੇ ਹੁਣ ਖੜਨੀ ਖੜਨੀ, ਆਪਾਂ ਨੀ ਇੱਥੇ ਛੱਡ ਕੇ ਜਾਣੀ ਅੱਜ। ਸ਼ਗਨ ਪਾ ਦਿੰਦੇ।
ਚੱਲ ਠੀਕ ਆ, ਪਰ ਆਪਾਂ ਨਾ ਧੀ ਵਾਲੇ ਆ।
ਚਲੋ ਮੰਮੀ ਜੀ, ਪਾਓ ਸ਼ਗਨ।
ਵੇਖੋ ਭੈਣ ਜੀ, ਮੇਰੇ ਕੋਲ ਕੱਲੀ ਧੀ ਧੀ ਜੇ, ਮੈਂ ਦਾਜ ਦੋਨ ਦੇਣ ਜੋਗੀ ਨਹੀਂ ਜੇ ਹੈਗੀ, ਇਹਦੇ ਸਿਰ ਤੇ ਪਿਓ ਨਹੀਂ ਜੇ ਹੈਗਾ।
ਦਾਜ ਭੈਣ ਜੀ ਅਸੀਂ ਲੈਣਾ ਵੀ ਨੀਗਾ। ਹਾਂ, ਕੋਈ ਗੱਲ ਨਹੀਂ, ਨਹੀਂ ਪਿਓ ਹੈਗਾ ਤੇ ਸਾਨੂੰ ਸਿਰ ਮੱਥੇ, ਜੋ ਵੀ ਆ ਨਾ ਸਾਡੀ ਧੀ ਸਾਡੀ ਝੋਲੀ ਪਾ ਦੋ, ਤੇ ਹੋਰ ਸਾਨੂੰ ਚਾਹੀਦਾ ਵੀ ਕੁਛ ਨਹੀਂ।
ਦਾਜ ਕੀ ਕਰਨਾ, ਘਰ ਮਹਾਰਾਜ ਦਾ ਦਿੱਤਾ ਸਭ ਕੁਝ ਆ, ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ, ਸਭ ਕੁਝ ਦਿੱਤਾ ਵਾਹਿਗੁਰੂ ਨੇ।
ਹਾਂ, ਰਿਜ਼ਕ ਵਾਧੂ, ਸਾਂਭਣ ਵਾਲੀ ਬਣੇ ਧੀ ਰਾਣੀ।
ਜਿਹੜੀ ਚੀਜ਼ ਦੀ ਘਾਟ ਆ ਉਹ ਤੁਹਾਡੇ ਕੋਲ ਮੰਗਣ ਡਏ ਆ।
ਪਤਾ ਕਿਉਂ, ਕੱਲ ਨੂੰ ਫਿਰ ਬਦਲਦਿਆਂ ਟਾਈਮ ਨਹੀਂ ਨਾ ਲੱਗਦਾ ਹੈਗਾ, ਫਿਰ ਤੁਸੀਂ ਮੇਰੀ ਕੁੜੀ ਨੂੰ ਤੰਗ ਕਰੋ।
ਛੱਡੋ ਪਰੇ ਆਂਟੀ ਜੀ ਆ ਗੱਲਾਂ, ਤੁਹਾਨੂੰ ਮੇਰੇ ਤੇ ਵਿਸ਼ਵਾਸ ਹੈਗਾ ਨਾ?
ਹਾਂਜੀ, ਵਿਸ਼ਵਾਸ ਤੇ ਹੈ।
ਇਹ ਹਾਂਜੀ, ਤੇ ਇਹਨਾਂ ਨੇ ਕੁਛ ਨਹੀਂ ਤੰਗੀ ਆਊਗੀ ਤੁਹਾਡੀ ਧੀ ਨੂੰ ਉਹਨਾਂ ਦੇ ਘਰ, ਇਹਨਾਂ ਦੇ ਘਰ ਕੋਈ ਤੰਗੀ ਨਹੀਂ ਆਉਂਦੀ, ਕੋਈ ਤਕਲੀਫ ਨਹੀਂ ਆਉਂਦੀ। ਜੇ ਆਊਗੀ ਤੇ ਤੁਸੀਂ ਮੈਨੂੰ ਫੜਨਾ ਪਹਿਲੋਂ, ਹਨਾ? ਤੇ ਹਾਂ, ਮੇਰੇ ਸਿਰ ਤੇ ਤੁਸੀਂ ਕਰ ਦੋ, ਅੱਖਾਂ ਮੀਟ ਕੇ ਤੁਸੀਂ ਵਿਸ਼ਵਾਸ ਕਰੋ, ਕਰ ਦੋ ਰਿਸ਼ਤਾ।
ਹਾਂਜੀ, ਫਿਰ ਮੈਂ ਤੁਹਾਡੇ ਨਾਲ ਹੀ ਗੱਲ ਕਰਨੀ ਜੇ ਫਿਰ ਮੈਂ।
ਚਲੋ ਫਿਰ ਪਾਈਏ ਸ਼ਗਨ ਭਾਬੀ ਜੀ ਨੂੰ। ਮੰਮੀ ਜੀ ਲਿਆਓ, ਕੱਢੋ ਫੁਲਕਾਰੀ।
ਪੁੱਛ ਲਓ ਉਹਨਾਂ ਨੂੰ।
ਨਹੀਂ, ਕੋਈ ਗੱਲ ਨਹੀਂ, ਪੁੱਛਣਾ ਕੀ ਹੈ, ਵਧੀਆ ਵਾ।
ਨਹੀਂ ਚਲੋ ਫਿਰ ਵੇਖ ਲਓ ਤੁਸੀਂ, ਪਾ ਲਓ ਫਿਰ, ਕੋਈ ਗੱਲ ਨਹੀਂ, ਹੁਣ ਬੱਚਿਆਂ ਨਾਲ ਤਾਂ ਫਿਰ ਟਾਈਮ ਲੱਗਣਾ ਗੱਲਬਾਤ ਕਰਨ।
ਚਲੋ ਮੰਮੀ ਜੀ, ਕੱਢੋ ਫੁਲਕਾਰੀ ਤੇ ਕਰੋ ਸ਼ਗਨ। ਚੰਨ ਦਾ ਟੁਕੜਾ ਆਈ ਮੇਰੀ ਭਾਬੀ ਤੇ, ਕਿੰਨੀ ਸੋਹਣੀ ਲੱਗਣ ਡਈ। ਲਿਆਓ ਭੂਆ ਜੀ। ਮੰਮੀ ਸ਼ਗਨ ਕੱਢੋ, ਸ਼ਗਨ ਵੀ ਪਾਓ ਭਾਬੀ ਨੂੰ। ਚਲੋ, ਕਿੰਨੀ ਸੋਹਣੀ ਨਹੀਂ ਮੇਰੀ ਭਾਬੀ?
ਮੂੰਹ ਜਠਾਲਣ ਵਾਸਤੇ ਆਓ।
ਨਹੀਂ, ਬੜੀ ਸੋਹਣੀ ਮੇਰੀ ਭਾਬੀ। ਮੰਮੀ, ਮੂੰਹ ਮਿੱਠਾ ਕਰਾਓ ਹੁਣ ਭਾਬੀ ਜੀ ਦਾ।
ਚਲੋ ਵਧਾਈਆਂ ਹੋਣ ਜਸਬੀਰ ਤੁਹਾਨੂੰ।
ਤੁਹਾਨੂੰ ਵਧਾਈਆਂ ਭੈਣ ਜੀ।
ਤੁਸੀਂ ਵੀ।
ਚਲੋ ਆਂਟੀ, ਕਰਾ ਲਓ ਫੋਟੋ ਤੁਸੀਂ ਵੀ ਭਾਬੀ ਜੀ ਨੂੰ।
ਲੈ ਭੈਣਾ ਜਸਬੀਰ, ਤੇਰੀ ਨੂੰਹ ਬੜੀ ਸੋਹਣੀ ਆ, ਮਹਾਰਾਜ ਵੱਡੀਆਂ ਉਮਰਾਂ ਕਰੇ।
ਹਾਂਜੀ। ਹਾਂ।
ਚਾਹ ਪਾਣੀ ਲਿਆਓ ਪ੍ਰਾਹੁਣਿਆਂ ਵਾਸਤੇ।
ਠੀਕ ਹੈ ਮੰਮੀ।
ਭੂਆ ਜੀ, ਸੋਹਣੀ ਹੈ ਨਾ ਭਾਬੀ ਜੀ?
ਬਹੁਤ ਸੋਹਣੀ।
ਸੋਹਣੇ ਹੈ ਨਾ?
ਬਹੁਤ।
ਮੈਨੂੰ ਆਪ ਬੜੇ ਸੋਹਣੇ ਲੱਗੇ ਸੀ। ਚਲੋ ਇਹਨਾਂ ਦੀ ਜੋੜੀ ਜਿਹੜੀ ਆ ਵਧੀਆ ਰਹੇ, ਦੋਨੇ ਜਣੇ ਫੱਬਣੇ ਆ ਆਪਸ ਚ। ਉਹਨਾਂ ਦੀ ਵੀ ਹਾਈਟ ਏਡੀ ਕੁ ਹੋਣੀ ਵੀਰ ਜੀ ਦੀ ਵੀ।
ਭੈਣ ਜੀ।
ਹਾਂਜੀ।
2 ਦਿਨ ਬਾਅਦ ਆਣ ਕੇ ਤੇ ਅਸੀਂ ਆਪਣੀ ਧੀ ਲੈ ਜਾਣੀ ਜੀ ਗੁਰਦੁਆਰੇ ਲਾਵਾਂ ਫੇਰੇ ਕਰਕੇ, ਤੇ ਹੁਣ ਸਾਨੂੰ ਇਜਾਜ਼ਤ ਦਿਓ, ਅਸੀਂ ਜਾ ਸਕਦੇ।
ਠੀਕ ਹੈ, ਅਸੀਂ ਨਾ ਸੋਚ ਕੇ ਸਾਰਾ ਕੰਮ ਕਰਕੇ ਨਾ ਫਿਰ ਤੁਹਾਨੂੰ ਫੋਨ ਕਰ ਦਾਂਗੇ।
ਠੀਕ ਹੈ।
ਚਲੋ ਭੂਆ ਜੀ, ਉੱਠੋ, ਚਲੋ। ਚਲੋ ਠੀਕ ਹੈ ਆਂਟੀ ਜੀ।
ਠੀਕ।
ਚੰਗਾ ਜੀ, ਸਤਿ ਸ਼੍ਰੀ ਅਕਾਲ।
ਚੰਗਾ ਜੀ।
ਆ ਜਾਓ ਮਾਮੀ ਜੀ।
ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਛਾ ਭੈਣ ਜੀ, ਹੁਣ ਮੇਰੀ ਧੀ ਤੇ ਮਿਲਾ ਦਿਓ।
ਹਾਂਜੀ, ਮਿਲੋ, ਤੁਹਾਡੀ ਧੀ ਆ ਹੁਣੇ।
ਭੂਆ ਜੀ, ਮਿਲ ਲਓ ਤੁਸੀਂ ਵੀ ਭਾਬੀ ਜੀ ਨੂੰ।
ਚੰਗਾ ਪੁੱਤ, ਅਸੀਂ ਦੋ ਕੁ ਦਿਨਾਂ ਨੂੰ ਆਵਾਂਗੇ, ਫਿਰ ਅਸੀਂ ਤੈਨੂੰ ਲੈ ਜਾਣਾ ਈ। ਤਿਆਰ ਰਹੀਂ। ਚੰਗਾ ਜੀ, ਸਤਿ ਸ਼੍ਰੀ ਅਕਾਲ।
ਚੰਗਾ ਜੀ।
ਚਲੋ ਚਲੋ, ਆ ਜਾਓ ਚਲੋ।
ਮੇਰਾ ਤਾਂ ਜੀ ਕਰਦਾ ਮੈਂ ਵੇਖ
ਆਹੋ, ਤੇਰਾ ਜੀ ਕਰਨ ਡਿਆ ਵੀ ਮੈਂ ਹੁਣੇ ਨਾਲ ਹੀ ਲੈ ਜਾਂ। ਤੇ ਮੁੰਡਾ ਤੇ ਲਿਆ ਆਪਣਾ।
ਆਹ, ਫੇਰ ਹੀ ਖੜਾ।
ਜਸਬੀਰ।
ਹਾਂਜੀ।
ਦੇਰ ਆਏ ਦਰੁਸਤ ਆਏ। ਵੇਖ ਲਾ, ਮਹਾਰਾਜ ਦੇ ਘਰ ਕੋਈ ਘਾਟਾ ਹੀ ਹੈ ਨਾ। ਕਦੋਂ ਦੇ ਡੇ ਟੱਕਰਾਂ ਮਾਰਨ, ਨਹੀਂ ਸੀ ਗੱਲ ਬਣਦੀ, ਤੇ ਜੇ ਮਿਲੀ ਮਿਲੀ ਤੇ ਕਿੱਡੀ ਸੋਹਣੀ, ਲੰਬੀ, ਉੱਚੀ, ਜਵਾਨ, ਪੜ੍ਹੀ
ਮੇਰਾ ਤਾਂ ਜੀ ਕਰਨ ਡਿਆ ਸੀ ਅੱਜ ਹੀ ਮੈਨੂੰ ਆਖਣ ਤੇ ਵੀ ਲੈ ਜਾ ਤੇ ਮੈਂ ਲੈ ਆਵਾਂ।
ਮੁੰਡਾ ਨਹੀਂ ਉਹਨਾਂ ਨਾਲ ਲੈ ਕੇ ਆਏ, ਨਹੀਂ ਤੇ ਲੈ ਵੀ ਜਾਂਦੇ, ਹੁਣੇ ਗੁਰਦੁਆਰੇ ਫੇਰੇ ਕਰਦੇ ਤੇ ਲੈ ਜਾਂਦੇ।
ਲੈ ਜਾਂਦੇ।
ਵੇਖ ਲਓ, ਉਦੋਂ ਮੇਰੇ ਨਾਲ ਲੜਦੇ ਸੀ ਭੂਆ ਜੀ।
ਹਾਂ।
ਵੇਖ ਲਓ, ਚੰਨ ਤੋਂ ਸੋਹਣੀ ਲੈ ਕੇ ਦਿੱਤੀ ਮੈਂ।
ਆਹੋ, ਨਹੀਂ ਨਹੀਂ, ਕੋਈ ਸ਼ੱਕ ਹੀ ਨਹੀਂ, ਕੁੜੀ ਇੰਨੀ ਸੋਹਣੀ।
ਇਹੋ ਜਿਹੀ ਲਾਗੇ ਚਾਗੇ ਕਿਤੇ ਆਈ ਨਹੀਂ ਹੋਣੀ ਜਿਹੋ ਜਿਹੀ ਮੇਰੀ ਭਾਬੀ ਹੋਣੀ ਆ।
ਸਹੀ ਗੱਲ ਹੈ।
ਤੇ ਮੇਰੇ ਨਾਲ ਉਦੋਂ ਮੰਮੀ ਬੜਾ ਲੜੀ ਤੇ।
ਹਾਂ।
ਤੇ ਮੈਂ ਵੇਖ ਲਓ।
ਚੱਲ ਜਿਹੜੇ ਗੱਲਾਂ ਕਰਦੇ ਸੀ,
ਉਹਨਾਂ ਦੇ ਮੂੰਹ ਬੰਦ ਹੋ ਗਏ।
ਮੂੰਹ ਬੰਦ ਆਹੋ।
ਉਹਨਾਂ ਦੇ ਮੂੰਹ ਬੰਦ ਹੋ ਗਏ।
ਚਲੋ ਹੁਣ ਛੇਤੀ ਛੇਤੀ ਦੇਰ ਨਾ ਕਰੀਏ ਤੇ।
ਹੁਣ ਮੈਂ ਬਹੁਤੀਆਂ ਨਾ ਸੋਚਾਂ ਸੋਚਦੀ ਰਹੀ ਵੀ ਆਹ ਵੀ ਕਰ ਲਾਂ, ਆਹ ਵੀ ਕਰ ਲਾਂ। ਹੁਣ ਤੂੰ ਨਾ ਚੁੱਪ ਕਰਕੇ ਲਿਆ ਕੇ ਮੁੰਡਾ ਨਵਾ ਧਵਾ ਕੇ ਤੇ ਗੁਰਦੁਆਰੇ ਫੇਰੇ ਕਰਕੇ ਤੇ ਕੁੜੀ ਲੈ ਜਾ।
ਬਸ ਏਦਾਂ ਹੀ ਕਰਨਾ।
ਹਾਂ।
ਇਹੋ ਗੱਲ ਹੈ।
ਹੋਰ ਕੰਮ ਆਪੇ ਬਾਅਦ ਚ ਹੁੰਦੇ ਰਹਿਣਗੇ।
ਜ਼ਿਆਦਾ ਨਹੀਂ ਪਾਉਣਾ ਵਿੱਚ।
ਜ਼ਿਆਦਾ ਟਾਈਮ ਨਹੀਂ ਪਾਉਣਾ, ਹਨਾ ਬਈ। ਅੱਗੇ ਵੀ ਸਾਰਾ ਕੁਛ ਹੀ ਹੋਇਆ ਸੀ, ਮਗਰੋਂ ਕਿਸੇ ਨੇ ਬਹਾਨੀ ਮਾਰਤੀ ਤੇ ਬਣਿਆ ਬਣਾਇਆ ਕੰਮ ਰਹਿ ਗਿਆ, ਹਨਾ।
ਆਹ।
ਹੁਣ ਜਿੰਨੀ ਛੇਤੀ
ਨਹੀਂ, ਇਹ ਮੌਕਾ ਨਹੀਂ ਹੁਣ ਦੇਣਾ ਕਿਸੇ ਨੂੰ।
ਅੱਗੇ ਭੂਆ ਜੀ ਜ਼ਿਆਦਾ ਟਾਈਮ ਲੈ ਲਿਆ ਸੀ ਨਾ, ਤੇ ਹੁਣ ਤੇ ਆਪਾਂ ਟਾਈਮ ਤਾਂ ਹੀ ਥੋੜਾ ਲਿਆ।
ਹਾਂ, ਤਾਂ ਹੀ।
ਲੋਕੀ ਸਿਆਣਪਾਂ ਕਰਾਉਣ ਡਏ ਆ।
ਹਾਂ, ਸਹੀ ਗੱਲ ਹੈ।
ਹਾਂ।
ਹੁਣ ਨਾ ਇੰਨਾ ਟਾਈਮ ਦਿਓ ਕਿਸੇ ਨੂੰ ਵੀ ਕੋਈ ਪੁੱਠਾ ਸਿੱਧਾ ਕੰਮ ਹੋ ਜੇ। ਹੁਣ ਚੁੱਪ ਕਰਕੇ ਆਪਣਾ ਵੇਲਾ ਸਾਂਭੋ ਤੇ ਕੁੜੀ ਘਰ ਲਿਆਓ।
ਮੰਮੀ, ਮੇਰੀ ਗੱਲ ਸੁਣ, ਆ ਫੁਲਕਾਰੀਆਂ ਫੁਲਕੂਰੀਆਂ ਜੇ ਦਵਾਤੀਆਂ ਹੀ ਮੈਨੂੰ, ਤੇ ਮੈਂ ਉਦੋਂ ਵੀ ਕਿਹਾ ਸੀ ਨਾ ਕਿ ਮੈਂ ਨਹੀਂ ਅਜੇ ਰਿਸ਼ਤਾ ਕਰਨਾ। ਉਹ ਤੋਂ ਜੋ ਸਾਰੇ ਵਿੱਚ ਬਹਿ ਕੇ ਤੇ ਆ ਉੱਤੇ ਦਵਾਤਾ ਮੈਨੂੰ ਚੁੰਨਾ ਸਾਰਾ। ਮੈਨੂੰ ਚੱਕ, ਮੈਨੂੰ ਨੀ ਪਤਾ, ਮੈਂ ਨਹੀਂ ਵਿਆਹ ਵੀ ਕਰਾਉਣਾ।
ਨਹੀਂ ਪੁੱਤ, ਸਗਨਾਂ ਦੀ ਚੁੰਨੀ ਆ।
ਸਗਨਾਂ ਦੀ ਚੁੰਨੀ ਨੂੰ ਕੀ ਕਰਾਂ ਵੀ, ਤੇ ਤੁਹਾਨੂੰ ਮੈਂ ਕਿਹਾ ਸੀ ਕਿ ਮੈਂ ਵਿਆਹ ਨਹੀਂ ਕਰਾਉਣਾ ਅਜੇ।
ਤੇ ਵੇਖ, ਚੰਗੇ ਰਿਸ਼ਤੇ ਪੁੱਤ ਬਾਰ-ਬਾਰ ਨਹੀਂ ਮਿਲਦੇ, ਪਿਓ ਤੇਰਾ ਸਿਰ ਤੇ ਨੀਗਾ।
ਤੇ ਪਿਓ ਸਿਰ ਤੇ ਨਹੀਂ ਤੇ ਮੈਂ ਜਿੰਨਾ ਮਰਜ਼ੀ ਤੁਰ ਪਾਂ, ਨਾ ਮੁੰਡਾ ਵੇਖਿਆ ਨਾ ਕੁਛ, ਅਗਲੇ ਚੁੰਨੀ ਦੇ ਕੇ ਗਾਂਹ ਗਏ ਆ।
ਕੋਈ ਨਹੀਂ ਪੁੱਤ, ਉੱਥੇ ਮੁੰਡੇ ਵੇਖੀਦੇ ਹੁੰਦੇ ਆ ਜਾ ਕੇ।
ਹੱਦ ਹੋ ਗਈ ਮੰਮੀ, ਆ ਸੰਨ 47 ਦੀ ਕੁੜੀ ਆ ਵੀ ਜਿਹੜੀ ਵਿਆਹ ਵਾਲੇ ਦਿਨ ਮੁੰਡਾ ਵੇਖਣਾ ਮੈਂ ਆਪਣਾ?
ਪੁੱਤ, ਇੱਥੇ ਸਾਡੇ ਪਿੰਡ ਨਾ ਇਹ ਰੀਤੀ ਰਿਵਾਜ ਨਹੀਂ ਚੱਲਦੇ, ਗੱਲਾਂ ਕਰਨਗੇ ਲੋਕੀ।
ਮੰਮੀ, ਤੁਹਾਡੇ ਸਮਿਆਂ 'ਚ ਨਹੀਂ ਸੀ ਚੱਲਦੇ, ਹੁਣ ਉਹ ਜ਼ਮਾਨੇ ਨਹੀਂ ਹੈਗੇ। ਪੜ੍ਹ ਲਿਖ ਕੇ ਤੇ ਮੈਂ ਨਾ ਮੁੰਡਾ ਵੇਖਿਆ ਵਾ, ਨਾ ਮੈਨੂੰ ਪਤਾ ਕੀ ਕਰਦਾ ਵਾ, ਕਿੱਦਾਂ ਦਾ ਵਾ, ਤੇ ਏਦਾਂ ਹੀ ਮੈਂ ਵਿਆਹ ਕਰਵਾਉਣਾ ਉਹਦੇ ਨਾਲ।
ਕੋਈ ਨਹੀਂ ਪੁੱਤ, ਜੇ ਤੇਰਾ ਪਿਓ ਹੁੰਦਾ ਨਾ ਤੇ ਜੋ ਵੀ ਕਹਿੰਦੀ ਉਹ ਉਹਨੇ ਕਰ ਦੇਣਾ ਸੀ।
ਤੇ ਮੰਮੀ ਹੁਣ
ਮੈਂ ਹੁਣ ਨਹੀਂ ਇੰਨੇ ਜੋਗੀ।
ਮੰਮੀ, ਹੁਣ ਪਿਓ ਨਹੀਂ ਸਿਰ ਤੇ, ਤੇ ਹੁਣ ਇਹਦਾ ਮਤਲਬ ਕਿ ਮੈਨੂੰ ਜਿੰਨਾ ਮਰਜ਼ੀ ਤੋਰ ਦੂੰਗੀ ਤੂੰ?
ਨਹੀਂ ਪੁੱਤ, ਇਹ ਹੁਣ ਤੈਨੂੰ ਨਾ ਕਰਨਾ ਪੈਣਾ ਵਾ।
ਮੰਮੀ, ਮੈਨੂੰ ਨਹੀਂ ਪਤਾ, ਮੈਂ ਨਹੀਂ ਕਰਨਾ ਵੀ। ਆਹ ਥੋੜਾ ਗੱਲ ਆ ਕਿ ਨਾ ਮੈਂ ਮੁੰਡਾ ਵੇਖਿਆ, ਨਾ ਮੈਂ ਕੁਝ ਕੀਤਾ ਤੇ ਮੈਂ ਉੱਦਾਂ ਹੀ ਵਿਆਹ ਕਰਾਉਣਾ।
ਨਹੀਂ, ਕੋਈ ਗੱਲ ਨਹੀਂ, ਅਸੀਂ ਸਾਰੇ ਤੇਰੇ ਨਾਲ ਆ, ਕੋਈ ਗੱਲ ਨਹੀਂ। ਫਿਰ ਕੀ ਹੋਇਆ?
ਮੈਨੂੰ ਨਹੀਂ ਪਤਾ, ਮੈਂ ਨਹੀਂ ਵਿਆਹ ਵੀ ਕਰਾਉਣਾ, ਮੈਨੂੰ
ਨਹੀਂ ਪੁੱਤ, ਉਹ ਹੁਣ ਹਾਂ ਹੋ ਗਈ ਆ, ਹੁਣ ਇਹ ਗੱਲ ਨਹੀਂ ਚੰਗੀ ਲੱਗਣੀ ਮੇਰੀ ਧੀ।
ਮੰਮੀ, ਹਾਂ ਤੁਸੀਂ ਮੈਨੂੰ ਪੁੱਛ ਕੇ ਕੀਤੀ ਆ? ਮੈਂ ਤੁਹਾਨੂੰ ਕਿਹਾ ਸੀਗਾ ਕਿ ਮੰਮੀ ਮੈਂ ਨਹੀਂ ਅਜੇ ਵਿਆਹ ਕਰਾਉਣਾ ਵੀ, ਤੁਸੀਂ ਫੇਰ ਮੈਨੂੰ ਪੁੱਛਿਆ ਕਿ ਜਾਣੀ ਉਹ ਚੁੰਨਾ ਦਾ ਦਵਾਤਾ ਮੈਨੂੰ।
ਪੁੱਤ, ਮੇਰੀ ਗੱਲ ਸੁਣ, ਹੁਣ ਇਹ ਆ, ਨਹੀਂ ਹੁਣ ਬਾਰ-ਬਾਰ ਫੇਰ ਵੇਖ ਲੱਭਾਂਗੇ, ਫੇਰ ਵੇਖਣ ਜਾਵਾਂਗੇ, ਫੇਰ ਕਈ ਕੁਛ ਕਰਾਂਗੇ, ਤੇ ਹੁਣ ਤੇ ਵੇਖ ਉਹ ਤਰਲੇ ਕਰਨ ਡਏ ਸਾਡੇ।
ਮੰਮੀ, ਮੇਰੀ ਗੱਲ ਸੁਣ।
ਝੋਲੀ ਅੱਡਣ ਡਏ ਨੇ।
ਮੇਰੀ ਗੱਲ ਸੁਣ, ਝੋਲੀ ਅੱਡਣ ਦੇ ਹਨਾ, ਮੈਨੂੰ ਕੀ ਕਰਨ ਨੂੰ ਇੰਨੀ ਔਖੀ ਹੋ ਕੇ ਪੜ੍ਹਾਇਆ ਈ ਓ, ਕਿੰਨੀ ਔਖੀ ਹੋ ਕੇ ਤੂੰ ਮੈਨੂੰ ਪੜ੍ਹਾਇਆ ਹੈ। ਡੈਡੀ ਮਰਨ ਤੋਂ ਬਾਅਦ ਵਿੱਚ ਕਿੱਦਾਂ ਮੈਨੂੰ ਤੂੰ ਪੜ੍ਹਾਇਆ ਲਿਖਾਇਆ, ਤੇ ਹੁਣ ਮੈਂ ਕਮਾਉਣ ਦਾ ਸਮਾਂ ਆਇਆ ਤੇ ਹੁਣ ਮੈਨੂੰ ਉਹਦੇ ਤੌਰ ਤੇ ਮੈਂ ਸੋਚਿਆ ਸੀਗਾ ਕਿ ਆਪਣੇ ਘਰ ਦੀ ਗਰੀਬੀ ਕੱਢੂੰਗੀ ਮੈਂ, ਹੈਂ, ਹੁਣ ਮੈਂ ਕੋਈ ਨੌਕਰੀ ਲਵਾਂਗੀ, ਨੌਕਰੀ ਕਰੂੰਗੀ ਤੇ ਮੈਂ ਤੁਹਾਡਾ ਦੁੱਖ ਸੁੱਖ ਕਰੂੰਗੀ, ਤੇ ਹੁਣ ਤੂੰ ਫੜ ਕੇ ਤੇ ਮੈਨੂੰ ਉੱਧਰ ਤੋਰਨ ਡਈ ਆ।
ਚੱਲ ਕੋਈ ਨਹੀਂ ਪੁੱਤ, ਜਿੱਦ ਨਹੀਂ ਕਰੀਦੀ ਹੁੰਦੀ, ਚੰਗਾ, ਫਿਰ ਕੀ ਆ?
ਪਰ ਏਦਾਂ ਥੋੜਾ ਮੰਮੀ ਹੁੰਦਾ ਵਾ ਕਿ ਕੋਈ ਵੇਖਿਆ ਨਹੀਂ ਚਾਖਿਆ ਨਹੀਂ ਤੇ ਜਿੰਨਾ ਮਰਜ਼ੀ ਕਿਸੇ ਨੂੰ ਤੋਰ ਦੋ।
ਨਹੀਂ ਪੁੱਤ, ਵੇਖ ਹੁਣ ਤੂੰ ਸੋਚ ਸਮਝ, ਸਿਆਣੀ ਆ, ਹੈਂ, ਪੜ੍ਹੀ ਲਿਖੀ ਆ, ਹੁਣ ਮਾਂ ਦੀ ਵੀ ਥੋੜੀ ਇੱਜ਼ਤ ਰੱਖ
ਮੈਨੂੰ ਨੀ ਪਤਾ, ਮੈਂ ਨਹੀਂ ਮੰਮੀ, ਮੈਨੂੰ ਨਹੀਂ ਪਤਾ, ਮੈਂ ਨਹੀਂ ਵਿਆਹ ਕਰਾਉਣਾ ਅਜੇ।
ਨਹੀਂ ਪੁੱਤ, ਇਹ ਹੁਣ ਮੇਰੀ ਨਾ ਲਾਜ ਰੱਖ, ਚੰਗਾ।
ਮੰਮੀ, ਲਾਜ ਕਿੱਥੇ, ਤੇਰੀ ਲਾਜ ਰੱਖਦੀ ਰੱਖਦੀ ਆਪਣੀ ਜ਼ਿੰਦਗੀ ਖੂਹ ਵਿੱਚ ਸੁੱਟਦਾ ਹੁਣ ਮੈਂ?
ਨਹੀਂ ਪੁੱਤ ਨਹੀਂ, ਤੂੰ ਕੋਈ ਨਹੀਂ, ਦਿਲ ਨਾ ਛੱਡ, ਕੋਈ ਗੱਲ ਨਹੀਂ ਗੀ ਹੈਗੀ।
ਮੈਂ ਤੇਰੇ ਕਹਿਣ ਤੇ, ਤੂੰ ਮੈਨੂੰ ਕਿਹਾ ਸੀ ਮੰਮੀ ਕਿ ਵੇਖ ਲੈ ਬਸ, ਵੇਖ ਕੇ ਮੁੜ ਕੇ ਕੁਛ ਨਾ ਕਰੀਂ।
ਤਰਲੇ ਕਰਨ ਜੇ ਆਪਾਂ ਕੋਈ ਹੋਰ ਲੱਭਾਂਗੇ, ਉਹ ਡਿਮਾਂਡਾਂ ਬੜੀਆਂ ਲੋਕਾਂ ਦੀਆਂ, ਤੇ ਵੇਖ ਉਹ ਕੁਛ ਨਹੀਂ ਕਹਿੰਦੇ, ਕਹਿੰਦੇ ਸਾਨੂੰ ਨਾ ਗੁਰਦੁਆਰੇ ਤੁਸੀਂ ਫੇਰੇ ਕਰ ਦੋ ਤਿੰਨਾਂ ਕੱਪੜਿਆਂ ਵਿੱਚ ਹੀ, ਤੇ ਮੈਂ ਕੁਛ ਦੇਣ ਜੋਗੀ ਨਹੀਂ ਆ ਪੁੱਤ ਹੈਗੀ।
ਮੈਨੂੰ ਨਹੀਂ ਪਤਾ ਮੰਮੀ, ਮੰਮੀ, ਦੇਣ ਜੋਗੀ ਨਹੀਂ ਮੈਂ ਤੇ ਆਪੇ ਆ ਇੰਨੀ, ਮੰਮੀ, ਇੰਨਾ ਮੈਨੂੰ ਪੜ੍ਹਾ ਲਿਖਾ ਦਿੱਤਾ, ਸਾਰਾ ਕੁਝ ਕਰਤਾ ਆ, ਤੇ ਹੁਣ ਇਹਦਾ ਮਤਲਬ ਇਹ ਥੋੜਾ ਹੋਣਾ ਕਿ ਜਿੰਨਾ ਮਰਜ਼ੀ ਤੋਰ ਦੇਣਾ ਵਾ ਤੁਸੀਂ ਮੈਨੂੰ।
ਨਹੀਂ ਪੁੱਤ, ਵੇਖ, ਮਾਂ ਦੀ ਇੱਜ਼ਤ ਰੱਖ, ਵੇਖ, ਤੇਰੇ ਸਿਰ ਤੇ ਪਿਓ ਨੀ ਗਾ, ਫਿਰ ਬਾਅਦ ਵਿੱਚ ਤੇਰੀ ਭੈਣ ਵੀ ਵਿਆਹੁਣੀ ਆ, ਭਰਾ ਵੀ ਵਿਆਹੁਣਾ ਵਾ, ਤੇ ਵਾਰੀ ਛੇਤੀ ਫਿਰ ਮੇਰੇ ਮਨ ਤੋਂ ਬੋਝ ਲੱਥੂਗਾ ਨਾ।
ਮੰਮੀ, ਏਦਾਂ ਨਹੀਂ ਹੁੰਦਾ ਕਿ ਤੂੰ ਵੇਖ ਤੇ ਲੈ ਕੁਛ, ਮੈਨੂੰ ਮੁੰਡਾ ਤੇ ਵਿਖਾ ਦੋ ਨਾ, ਮੈਂ ਮੁੰਡਾ ਵੀ ਨਹੀਂ ਵੇਖਿਆ, ਉਹ ਕੀ ਕਰਦਾ ਕੀ ਨਹੀਂ।
ਕੋਈ ਨਹੀਂ ਪੁੱਤ, ਕੋਈ ਨਹੀਂ, ਫਿਰ ਕੀ ਆ, ਹੈਂ? ਏਦਾਂ ਨਹੀਂ ਕਰੀਦਾ ਹੁੰਦਾ। ਚੱਲ ਮੇਰੀ ਧੀ।
ਮੈਂ ਨਹੀਂ ਇਹ ਕਰਨਾ ਮੰਮੀ।
ਇਹ ਹੁਣ ਬਾਊ ਕਰਨਾ ਹੀ ਪੈਣਾ ਵਾ।
ਮੰਮੀ, ਤੂੰ ਮੈਨੂੰ ਮੇਰੇ ਨਾਲ ਗਲਤ ਵਾਅਦੇ ਕਰਦੀ ਆ ਤੂੰ।
ਨਹੀਂ ਬਾਊ ਨਹੀਂ, ਗਲਤ ਕੋਈ ਨਹੀਂ ਤੇਰੇ ਨਾਲ ਹੋਣਾ, ਮਹਾਰਾਜ ਤੇਰੇ ਨਾਲ ਆ।
ਮੈਨੂੰ ਨਹੀਂ ਪਤਾ, ਮੈਂ ਨਹੀਂ ਵਿਆਹ ਕਰਾਉਣਾ ਮੰਮੀ, ਮੈਨੂੰ ਨਹੀਂ ਪਤਾ।
ਐਵੇਂ ਨਾ ਮਨ ਥੋੜਾ ਕਰ।
ਮੈਂ ਨਹੀਂ ਵਿਆਹ ਕਰਾਉਣਾ।
ਨਾ, ਆ ਲੈ ਸਗਨਾਂ ਦੀ ਚੁੰਨੀ।
ਮੈਨੂੰ ਨਹੀਂ ਪਤਾ।
ਏਦਾਂ ਨਹੀਂ ਕਰੀਦੀ ਹੁੰਦੀ ਨਾ।
ਨਹੀਂ, ਮੈਨੂੰ ਮੁੰਡਾ ਤੇ ਵਿਖਾ ਦੋ ਕਿ ਕੀ ਕਿੱਦਾਂ ਦਾ ਵਾ।
ਕੋਈ ਗੱਲ ਨਹੀਂ, ਮੁੰਡਾ ਜਿੱਦਣ ਵਿਆਹੁਣ ਆਉਣਾ ਵਾ ਨਾ, ਉਦਣ ਵੇਖ ਹੀ ਲੈਣਾ ਵਾ ਸਾਰਿਆਂ ਨੇ।
ਮੰਮੀ, ਉਦਣ ਥੋੜਾ ਵੇਖ, ਹੁਣ ਕਿਹੜਾ ਜ਼ਮਾਨਾ ਈ ਆ, ਬਿਨਾਂ ਵੇਖਣ ਤੋਂ ਮੁੰਡਾ ਵਿਆਹ ਕਰਦਾ ਵਾ ਕੋਈ, ਬਿਨਾਂ ਵੇਖਣ ਤੋਂ ਮੁੰਡੇ ਨਾਲ?
ਚੱਲ ਕੋਈ ਗੱਲ ਨਹੀਂ, ਤੂੰ ਜਿੱਦ ਨਾ ਕਰ, ਅਜੇ 2 ਦਿਨ ਪਏ ਆ, ਆਪਾਂ ਕਰ ਲਾਂਗੇ, ਵਿਖਾ ਦਾਂਗੇ ਤੈਨੂੰ ਮੁੰਡਾ।
ਪਰ ਮੰਮੀ, ਵਿਆਹ ਦਾ ਹੀ ਟਾਈਮ ਲੈ ਲੈਣਾ ਚਾਹੀਦਾ ਸੀ ਨਾ। ਹੁਣ ਏਦਾਂ ਹੋਣਾ ਕਿ ਤੂੰ 2 ਦਿਨ ਵਿਆਹ ਵੀ ਕਰ ਦੋ, ਸਾਰਾ ਕੰਮ ਕਰ ਦੋ, 2 ਦਿਨ ਵਿੱਚ ਹੀ ਸਾਰੇ ਵਿਆਹ ਹੋ ਜਾਂਦੇ ਆ ਕੋਈ?
ਨਹੀਂ ਪੁੱਤ ਨਹੀਂ, ਵੇਖ ਤੂੰ ਸਿਆਣੀ ਧੀ ਆ, ਵੇ ਸਿਆਣੀ ਬਣ।
ਪਰ ਮੰਮੀ, ਏਦਾਂ ਹੋਣਾ ਹੁੰਦਾ ਕਿ ਡੈਡੀ ਨਹੀਂ ਮੇਰੇ ਸਿਰ ਤੇ ਹੈਗਾ ਤੇ ਉਹਦੀ ਸਜ਼ਾ ਹੁਣ ਤੂੰ ਮੈਨੂੰ ਦੇਣ ਡਈ ਏਂ, ਏਦਾਂ ਹੋਣਾ ਹੁੰਦਾ ਵਾ?
ਤੈਨੂੰ ਸਜ਼ਾ ਮੈਂ ਦੇ ਕੇ ਤੇ ਕੀ ਕਰਨਾ ਵਾ?
ਜੇ ਉਹਨਾਂ ਮੈਨੂੰ ਪੜ੍ਹਾਇਆ ਲਿਖਾਇਆ ਨਾ, ਮੈਂ ਇੰਨਾ ਪੜ੍ਹੀ ਲਿਖੀ, ਮੈਂ ਗਾੜੀ ਵੀ ਤੁਹਾਨੂੰ ਪਤਾ ਵਾ ਲਈ ਐਡਮਿਸ਼ਨ, ਨਾ ਤੁਸੀਂ ਉਹਨਾਂ ਨਾਲ ਗੱਲ ਕੀਤੀ ਹੈ ਕਿ ਪੜ੍ਹਾਉਣਗੇ, ਨਹੀਂ ਪੜ੍ਹਾਉਣਗੇ, ਕੀ ਕਰਨਗੇ, ਕੀ ਨਹੀਂ ਕਰਨਗੇ।
ਚੱਲ ਕੋਈ ਗੱਲ ਨਹੀਂ, ਆਪੇ ਪੜ੍ਹਾਉਣਗੇ, ਅੱਜ ਕੱਲ ਸਮਾਂ ਪੜ੍ਹਾਈ ਲਿਖਾਈ ਦਾ ਵਾ।
ਏਦਾਂ ਨਹੀਂ ਹੁੰਦਾ ਮੰਮੀ, ਤੁਸੀਂ ਅੱਜ ਕੱਲ ਨਹੀਂ ਕੋਈ ਵੀ ਏਦਾਂ ਕਰਦਾ ਵੀ। ਹੁਣ ਉਹ ਕਿਹੜਾ ਜ਼ਮਾਨਾ ਹੈ, ਉਹ ਤੇ ਸੰਨ 47 ਦੇ ਸਮੇਂ ਸੀਗੇ ਜਦੋਂ ਕੋਈ ਵੇਖਦਾ ਵੀ ਨਹੀਂ ਸੀ ਮੁੰਡਾ ਤੇ ਵਿਆਹ ਕਰ ਦਿੰਦੇ ਸੀ। ਹੁਣ ਤੇ ਕੌਣ, ਅੱਜ ਕੱਲ ਕਿਹੜੀ ਕੁੜੀ ਆ ਜਿਹੜੀ ਬਿਨਾਂ ਮੁੰਡਾ ਵੇਖਣ ਤੋਂ ਵਿਆਹ ਕਰ ਦਿੰਦੇ ਆ? ਕੋਈ ਕਰਦਾ ਵਾ ਵਿਆਹ ਬਿਨਾਂ ਵੇਖਣ ਤੋਂ?
ਚੱਲ ਕੋਈ ਨਹੀਂ ਪੁੱਤ, ਤੂੰ ਹੁਣ ਨਾ ਜਿੱਦ ਨਾ ਕਰ, ਬਹੁਤੀ ਜਿੱਦ ਨਹੀਂ ਚੰਗੀ ਹੁੰਦੀ, ਚੰਗਾ?
ਮੰਮੀ, ਜਿੱਦ ਨਹੀਂ ਚੰਗੀ ਹੁੰਦੀ, ਪਰ ਗੱਲ ਆ ਵੀ ਬਹੁਤ ਗਲਤ ਕੀਤੀ ਹੈ ਤੁਸੀਂ ਏਦਾਂ ਕਰਕੇ। ਤੇ ਮੇਰੀ ਜ਼ਿੰਦਗੀ ਏਦਾਂ ਮਿੰਟ ਚ ਹੁੰਦੀ ਆਪਣੇ ਹਵਾਲੇ, ਉਹ ਏਦਾਂ ਮਿੰਟ ਚ ਹੁੰਦੀ, ਉਹ ਕਿੱਡੇ ਚਲਾਕਾਂ ਦੀਆਂ ਵਾ, ਨਾ ਵੇਖੀ ਨਾ ਗੱਲ ਚ ਵੇਖੀ, ਉਸੇ ਵੇਲੇ ਚੁੰਨਾ ਜਿਹਾ ਚੁੱਕਿਆ ਵੇਲਾ ਪਹਿਲਾਂ ਹੀ ਲੈ ਕੇ ਆਈਆਂ ਸੀਗੀਆਂ, ਸਾਜ਼ਿਸ਼ ਨਾਲ ਆਈਆਂ ਸੀਗੀਆਂ ਪਹਿਲਾਂ ਹੀ ਉਹ।
ਚੱਲ ਕੋਈ ਨਹੀਂ, ਬਸ ਠੀਕ ਆ, ਚੰਗਾ। ਹੁਣ ਬਹੁਤਾ ਨਾ ਮਨ ਹੌਲਾ ਕਰ।
ਪਤਾ ਨਹੀਂ, ਮੈਂ ਉਹਨਾਂ ਨੂੰ ਕਿਹਾ ਮੈਨੂੰ ਮੁੰਡਾ ਵਿਖਾ ਦਿਓ।
ਨਹੀਂ ਉਹ ਚੰਗੀ।
ਮੈਨੂੰ ਮੁੰਡਾ ਵਿਖਾ ਦਿਓ, ਫਿਰ ਮੈਂ ਮੁੰਡਾ
ਚੱਲ ਮੈਂ ਉਹਨਾਂ ਨੂੰ ਬੋਲ ਦਾਂਗੀ, ਜੇ ਮੰਨ ਜਾਣਗੇ ਨਾ ਤੇ ਫੇਰ ਮੈਂ
ਮੰਮੀ, ਮੰਨ ਜਾਣਗੇ, ਦੱਸ ਤੂੰ ਗਾਈ ਮੱਝ ਦਾ ਰਿਸ਼ਤਾ ਕਰਨ ਡਈ ਹੈ ਬਿਨਾਂ ਵੇਖਣ ਤੋਂ?
ਆਹ ਨਹੀਂ, ਕੋਈ ਗੱਲ ਨਹੀਂ।
ਮੈਂ ਇੱਕ ਆਪਣੀ ਕੁੜੀ ਵਿਆਹੁਣ ਡਈ ਆ, ਤੂੰ ਸਾਰਾ ਕੁਝ, ਮੈਂ ਪੜ੍ਹੀ ਲਿਖੀ ਹੈਗੀ, ਮੇਰੇ ਕੋਲ ਕੀ ਕਿਸੇ ਚੀਜ਼ ਦੀ ਘਾਟ ਹੈ ਵੀ ਬਸ ਜਿੱਦਾਂ ਜਿਹੜਾ ਮਰਜ਼ੀ ਰਿਸ਼ਤਾ, ਪੈਲੀ ਵੇਖੀ, ਪੈਲੀ ਨੂੰ ਕੀ ਕਰਨਾ, ਕੀ ਹੁੰਦਾ ਪੈਲੀਆਂ ਵਿੱਚੋਂ ਅੱਜ ਕੱਲ?
ਜਾਇਦਾਦ ਜਿਹਦੀ ਹੋਵੇ ਨਾ, ਹੈਂ, ਤੇ ਉਹਨੂੰ ਕਿਸੇ ਚੀਜ਼ ਦਾ ਘਾਟਾ ਨਹੀਂ ਹੁੰਦਾ।
ਮੰਮੀ, ਅੱਜ ਕੱਲ ਪੈਲੀਆਂ ਬੰਨਿਆਂ ਚੋਂ ਕੁਝ ਨਹੀਂ ਆਉਂਦਾ, ਨੌਕਰੀ ਨੌਕਰੀ ਹੁੰਦੀ ਆ।
ਚੱਲ ਕੋਈ ਨਹੀਂ, ਅਸੀਂ ਕਹਾਂਗੇ ਕੁੜੀ ਨੂੰ ਪੜ੍ਹਾਓ ਲਿਖਾਓ ਤੇ ਸਾਡੀ ਕੁੜੀ ਨੌਕਰੀ ਦੀ ਚਾਹਵਾਨ ਹੈ, ਇਹਨੂੰ ਨੌਕਰੀ ਕਰਵਾਓ।
ਬਸ ਠੀਕ ਹੈ, ਬਸ ਧੀਆਂ ਦੇ ਸੌਦੇ ਹੀ ਹੁੰਦੇ ਆ ਇਹ ਸਾਰੀ ਉਮਰ। ਉਹ ਪਤਾ ਨਹੀਂ ਕੀ ਧੀ ਜੰਮ ਕੇ ਹੀ ਕਸੂਰ ਕਰ ਦਿੰਦੀ ਆ ਨਾ, ਕਿ ਮੈਂ ਕੀ ਜੰਮ ਕੇ ਕਸੂਰ ਕੀਤਾ?
ਨਹੀਂ, ਕੋਈ ਗੱਲ ਨਹੀਂ ਪੁੱਤ, ਕੋਈ ਨਹੀਂ।
ਹੁਣ ਡੈਡੀ ਮਰ ਗਿਆ ਤੇ ਇਹਦਾ ਮਤਲਬ ਇਹ ਥੋੜਾ ਨਾ ਕਿ ਮੈਨੂੰ ਜਿੰਨਾ ਮਰਜ਼ੀ ਤੋਰ ਦੋ ਤੁਸੀਂ।
ਚੱਲ ਏਦਾਂ ਨਹੀਂ ਕਰੀਦੀਆਂ ਹੁੰਦੀਆਂ, ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ, ਚੰਗਾ?
ਪਰ ਮੈਨੂੰ ਮੰਮੀ ਪੁੱਛ ਤੇ ਲੈਂਦੀ ਨਾ ਤੂੰ।
ਚੱਲ ਪੁੱਤ, ਕੋਈ ਗੱਲ ਨਹੀਂ, ਹੁਣ ਇੰਨੀ ਪੁੱਛ ਪੜਤਾਲ ਕਰਦੇ ਤੇ ਫੇਰ ਕੀ ਕਰਦੇ ਆਪਾਂ? ਚੱਲ ਵਾਗਰੂ ਆ ਕੇ।
ਰਮਨ।
ਹਾਂਜੀ।
ਤੂੰ ਆਪ ਤੇ ਉੱਤੇ ਆ ਗਈ ਆ, ਤੇ ਆਹ ਕੰਮ ਸਹੀ ਆ ਤੁਹਾਡੇ ਲਈ ਜਿਹੜਾ ਤੁਸੀਂ ਕਰਨ ਡੀਆਂ ਜੇ ਮਾਵਾਂ ਧੀਆਂ?
ਦੀਦੀ, ਇਹਦੇ ਵਿੱਚ ਮੇਰਾ ਕੀ ਕਸੂਰ ਹੈ? ਉਹ ਤੇ ਮੰਮੀ ਨੇ ਕਰ ਦਿੱਤਾ। ਆਪਾਂ ਤੇ ਤੁਹਾਡੇ ਸਾਹਮਣੇ ਮੰਮੀ ਨੂੰ ਕਿਹਾ ਵੀ ਸੀ ਕਿ ਆਪਾਂ ਪਹਿਲਾਂ ਮੁੰਡਾ ਵੇਖਣਾ, ਪੁੱਛ ਪੜਤਾਲ ਕਰਨੀ ਹੈ। ਅੱਗੇ ਮੰਮੀ ਨੇ ਤੁਹਾਡੀ ਵੀ ਨੀ ਚੱਲਣ ਦਿੱਤੀ ਹੈਗੀ ਤੇ।
ਪਰ ਆਹ ਕੋਈ ਗੱਲ ਥੋੜਾ ਹੁੰਦੀ ਆ ਕਿ ਹੁਣ ਮੰਮੀ ਹੁਣ ਮੈਨੂੰ ਕੀ ਕਹਿਣ ਡਈ ਮੈਨੂੰ ਕਿ ਤੇਰਾ ਪਿਓ ਨੀ ਸਿਰ ਤੇ ਹੈਗਾ ਤੇ ਚੁੱਪਚਾਪ ਕਰ ਲੈ। ਹੁਣ ਪਿਓ ਨੀ ਸਿਰ ਤੇ ਤੇ ਇਹਦਾ ਮਤਲਬ ਇਹ ਥੋੜਾ ਮੈਂ ਜਿੰਨਾ ਮਰਜ਼ੀ ਵਿਆਹ ਕਰਵਾ ਲਾਂ। ਨਾ ਮੁੰਡਾ ਵੇਖਿਆ ਆ, ਨਾ ਉਹਦੀ ਫੋਟੋ ਮੰਗਵਾਈ, ਨਾ ਕੋਈ ਕੁਛ ਵੀ, ਮੈਨੂੰ ਕੁਛ ਵਿਖਾਇਆ ਹੀ ਨਹੀਂ ਆ। ਤੇ ਦੱਸ ਮੈਂ ਸੰਨ 47 ਦੀ ਕੁੜੀ ਆ।
ਇਹ ਗੱਲ ਤੇ ਮੈਨੂੰ ਵੀ ਲੱਗਣ ਦੀ ਮੰਮੀ ਦੀ ਗਲਤ ਕਿ ਮੁੰਡਾ ਤੇ ਵਿਖਾਉਂਦੇ ਫੇਰ ਹੀ, ਇਹ ਥੋੜੀ ਨਾ ਵਾ ਕਿ ਮੁੰਡਾ ਅਗਲੇ ਬੰਨੇ ਕੁੱਖੋਂ ਨਾ ਨਿਕਲੇ ਤੇ ਤੁਹਾਨੂੰ ਤੋਰ ਦੇਣਾ ਮੰਮੀ ਨੇ। ਇਹ ਮੰਮੀ ਨੇ ਉਹਨਾਂ ਦੀ ਉਹ ਨਾ ਉਹਨਾਂ ਦੀਆਂ ਚਲਾਕੀਆਂ ਵਿੱਚ ਆਈ ਹੈ ਮੰਮੀ।
ਆਹੋ, ਪਰ ਆਹ ਗੱਲ ਥੋੜਾ ਵੀ ਚਲਾਕੀਆਂ ਕਾਹਦੀਆਂ ਵਾ ਰਮਣ, ਇਹ ਕੋਈ ਮੇਰੀ ਜ਼ਿੰਦਗੀ ਦਾ ਸਵਾਲ ਆ, ਇਹ ਥੋੜਾ ਗੱਲ ਏਦਾਂ ਵੀ ਏਦਾਂ ਅੱਜ ਕੱਲ ਕਰਦਾ ਕੌਣ ਈ ਓ। ਫਿਰ ਇਹ ਅੱਜ ਤੇ ਜੇ ਡੈਡੀ ਜਿੰਦੇ ਹੁੰਦੇ ਤੇ ਫਿਰ ਡੈਡੀ ਏਦਾਂ ਕਰਦੇ ਅੱਜ?
ਡੈਡੀ ਨੇ ਕਦੀ ਵੀ ਨਹੀਂ ਕਰਨਾ। ਮੰਮੀ ਭੋਲੇ ਭਾਲੇ ਹੈਗੇ ਆ ਤੇ ਉਹਨਾਂ ਗੱਲਾਂ 'ਚ ਆ ਗਏ ਆ ਕਿ ਹਾਂ ਬਈ ਕਰ ਦਿੰਨੇ, ਚੱਲ ਟਾਈਮ ਨਾਲ ਹੋ ਜਾਊਗਾ।
ਪਰ ਟਾਈਮ ਨਾਲ ਮੈਂ ਅਜੇ ਤੈਨੂੰ ਪਤਾ ਹੁਣ ਅਜੇ ਪੜ੍ਹ ਕੇ ਹਟੀ ਆ, ਹੁਣ ਅਜੇ ਹੋਰ ਮੇਰੀ ਐਡਮਿਸ਼ਨ ਅੱਗੇ ਚੱਲਣ ਡਈ ਆ ਹਨਾ। ਮੈਂ ਸੋਚਦੀ ਕਿ ਚਲੋ ਹੁਣ ਕੋਈ ਨੌਕਰੀ ਵਗੈਰਾ ਕਰਕੇ ਤੇ ਆਪਣੇ ਘਰ ਦੀ ਗਰੀਬੀ ਚੁੱਕੂੰਗੀ। ਹੁਣ ਇਹ ਥੋੜਾ ਗੱਲ ਆ ਕਿ ਹੁਣ ਮੈਂ ਅਜੇ ਅੱਗੇ ਕੀਤਾ ਕੁਛ ਨਹੀਂ ਆ, ਹੁਣ ਕਮਾਉਣ ਦਾ ਟਾਈਮ ਆਇਆ ਵਾ ਤੇ ਉਸੇ ਵੇਲੇ ਵਿਆਹ, ਕਾਹਦੀ ਕਾਹਲੀ ਪੈ ਗਈ? ਜੇ ਮੰਮੀ ਸਾਨੂੰ ਉਦੋਂ ਦੀ ਪਾਲ ਸਕਦੀ ਹੈ ਡੈਡੀ ਤੋਂ ਬਿਨਾਂ, ਸਾਰਾ ਕੰਮ ਡੈਡੀ ਤੋਂ ਬਿਨਾਂ ਕਰ ਸਕਦੀ ਹੈ, ਤੇ ਕੀ ਹੁਣ ਵਿਆਹ ਕਾਹਦਾ ਇੰਨੀ ਛੇਤੀ ਕਾਹਲੀ ਸਾਨੂੰ ਵਿਆਹ ਦੀ?
ਇਹ ਤੇ ਹੈ, ਚੱਲ ਕੋਈ ਨੀ, ਆਪਾਂ ਮੰਮੀ ਨੂੰ ਕਹਿ ਦਿੰਨੇ ਆ, ਫੋਟੋ ਮੰਗਾ ਲੈਨੇ ਆ। ਚੱਲ ਵੇਖਣ ਨੂੰ ਤੇ ਐਵੇਂ ਕਹੀਏ ਜੀ ਇੰਨੇ ਮਾੜੇ ਵੀ ਨਹੀਂ ਸੀ। ਮੁੰਡੇ ਦੀ ਫੋਟੋ ਮੰਗਾ ਲੈਨੇ, ਫਿਰ ਵੇਖ ਲੈਨੇ ਆ।
ਰਮਨ, ਆਪਾਂ ਰਿਸ਼ਤਾ ਜੀਆਂ ਨਾਲ ਕਰਨਾ ਵਾ। ਮੈਂ ਵਿਆਹ ਉਹਨੇ ਨਹੀਂ, ਮੇਰੀ ਗੱਲ ਸੁਣ, ਮੈਂ ਵਿਆਹ ਉਹਦੀ ਮਾਂ ਨਾਲ ਤੇ ਉਹਦੀ ਭੈਣ ਨਾਲ ਥੋੜਾ ਕਰਨਾ ਜਾਂ ਉਹਦੀ ਭੂਆ ਨਾਲ ਕਰਨਾ ਵਾ।
ਹੁਣ ਤੁਸੀਂ ਆਪ ਸਿਆਣੇ ਹੋ ਮੰਮੀ।
ਵਿਆਹ ਤੇ ਮੈਂ ਮੁੰਡੇ ਨਾਲ ਕਰਨਾ ਵਾ।
ਤਾਂ ਹੀ ਤੇ ਕਹਿਣ ਡਏ ਮੁੰਡੇ ਦੀ ਫੋਟੋ ਮੰਗਾ ਲੈਨੇ ਆਪਾਂ।
ਆ ਤੇ ਫਿਰ ਮੰਮੀ ਨੂੰ ਇਹ ਚਾਹੀਦਾ ਸੀ ਨਾ, ਪਹਿਲਾਂ ਰੋਕਾ ਥੋੜਾ ਨਾ ਕਰਨਾ ਚਾਹੀਦਾ ਸੀ ਮੰਮੀ ਨੂੰ ਮੇਰਾ। ਉੱਥੇ ਮੰਮੀ ਮੰਮੀ ਇੰਨੀ ਗੱਲ ਕਹਿੰਦੇ ਤੇ ਫੇਰ ਹੀ ਗਈ।
ਚਲੋ ਹੁਣ ਮੰਮੀ ਨੇ ਜ਼ੁਬਾਨ ਦਿੱਤੀ, ਹੁਣ ਤੁਹਾਨੂੰ ਪਤਾ ਕੁਝ ਹੋ ਤੇ ਸਕਦਾ ਨਹੀਂ। ਆਪਾਂ ਮੁੰਡੇ ਦੀ ਫੋਟੋ ਮੰਗਾ ਲੈਨੇ ਆ, ਤੁਸੀਂ ਟੈਨਸ਼ਨ ਨਾ ਲਓ, ਆਪਾਂ ਉਹ ਵੇਖ ਲੈਨੇ ਆ।
ਪਰ ਰਮਨ, ਗੱਲ ਗਲਤ ਹੁੰਦੀ ਆ, ਆਹ ਨਹੀਂ ਗੱਲ ਹੁੰਦੀ। ਜ਼ਬਾਨ ਦੇ ਬਦਲੇ ਹੁਣ ਤੁਸੀਂ ਮੇਰੀ ਸਾਰੀ ਉੱਥੇ ਡੋਲੀ ਤੋਰ ਦੋ ਤੇ ਕੱਲ ਨੂੰ ਕੋਈ ਪਤਾ ਕੀ ਕਿੱਦਾਂ ਵਾ ਕਿੱਦਾਂ, ਜੋ ਕੁਝ ਪਤਾ ਹੀ ਨਹੀਂ ਹੈ ਚੀਜ਼ ਬਾਰੇ। ਹੁਣ ਆਪਾਂ ਹਰਵਿੰਦਰ ਤੇ ਇੰਨਾ ਭਰੋਸਾ ਕਰਕੇ ਥੋੜਾ ਨਾ ਕਰ ਸਕਦੇ ਆ। ਤੈਨੂੰ ਪਤਾ ਕਈ ਵਾਰ ਬੰਦਾ ਆਪਣਾ ਹੀ।
ਤੇ ਉਹ ਵੀ ਆਪਣੇ ਘਰੇ ਆਉਂਦੇ ਆ, ਚਲੋ ਪਤਾ ਹੀ ਆ ਉਹਨਾਂ ਦਾ ਕਿੱਦਾਂ ਦੇ ਕਿੱਦਾਂ ਦੇ ਨਹੀਂ ਹੈਗੇ।
ਪਰ ਰਮਨ, ਤੂੰ ਕੱਲ ਤੱਕ ਤੂੰ ਮੇਰਾ ਸਾਥ ਦੇਂਦੀ ਸੀਗੀ ਹਨਾ, ਅੱਜ ਤੂੰ ਸਵੇਰੇ ਤੂੰ ਕਹਿਣ ਡਈ ਸੀ ਵੀ ਨਹੀਂ ਕੋਈ ਗੱਲ ਨਹੀਂ ਦੀਦੀ, ਜਿੱਦਾਂ ਤੂੰ ਕਹੇਂਗੀ ਓਦਾਂ ਕਰਾਂਗੀ, ਤੇ ਹੁਣ ਤੂੰ ਵੀ ਮਿੰਟ 'ਚ ਉਹਦੀ ਬਿਆਨ ਬਦਲ ਗਈ ਆ।
ਨਾਲੇ ਹੈ ਵੀ ਉਹਨਾਂ ਦਾ ਭਰਾ ਹੀ ਆ। ਹੁਣ ਜਦੋਂ ਮੰਮੀ ਨੇ ਕਰ ਹੀ ਦਿੱਤਾ ਵਾ। ਹੁਣ ਜਿੱਦਾਂ ਮੰਮੀ ਨੇ ਹੁਣ ਕਰ ਦਿੱਤਾ, ਹੁਣ ਤੁਹਾਨੂੰ ਪਤਾ ਹੁਣ ਮੰਮੀ ਨੇ ਮੰਨਣੀ ਹੈ। ਮੰਮੀ
ਮੰਨਣੀ ਨਹੀਂ ਪਰ ਮੇਰੀ ਬਲੀ ਦੇ ਦੋ ਨਾ, ਅਸੀਂ ਤੇ ਕਹਿਣ ਡਈ ਆ। ਉਹਦੇ ਮੇਰਾ ਗਲਾ ਘੁੱਟ ਦਿੰਦੇ ਸਾਰੇ ਰਲ ਮਿਲ ਕੇ ਤੇ ਚੰਗਾ ਸੀਗਾ।
ਤੇ ਕੋਈ ਨਹੀਂ, ਆਪਾਂ ਫੋਟੋ ਮੰਗਾਉਨੇ ਆ।
ਆ ਮੰਮੀ ਨੂੰ ਕਹਿ ਫੋਟੋ ਮੰਗਵਾ, ਨਹੀਂ ਤੇ ਮੈਂ ਨਹੀਂ ਏਦਾਂ ਵਿਆਹ ਵੀ ਕਰਾਉਣਾ ਕਿਸੇ ਨਾਲ।
ਕੋਈ ਨਹੀਂ, ਆਪਾਂ ਫੋਟੋ ਮੰਗਾਉਨੇ ਆ। ਸਹੀ ਕਹਿਣ ਡਈ ਸੀ, ਏਦਾਂ ਨਹੀਂ ਮੰਮੀ ਨੂੰ ਕਰਨਾ ਚਾਹੀਦਾ ਦੀਦੀ ਨਾਲ, ਪਰ ਮੰਮੀ ਨੇ ਵੀ ਐਵੇਂ ਜ਼ਬਾਨ ਫਟਾਫਟ ਦੇ ਦਿੱਤੀ ਕਿ ਹਾਂ ਬਈ ਕਰ ਦਿੰਨੇ ਆ, ਜੇ ਉਹਨਾਂ ਨੇ ਕੁਝ ਮੰਗਣਾ ਨਹੀਂ ਆ ਤੇ ਚੱਲ ਮੁੰਡਾ ਵਧੀਆ ਵਾ। ਪੈਲੀ ਨੂੰ ਵੇਖ ਕੇ ਤੇ ਕਰ ਦਿੱਤਾ ਵਾ, ਤੇ ਮੁੰਡੇ ਨੂੰ ਵੀ ਵੇਖ ਲੈਂਦੀ। ਹੁਣ ਦੀਦੀ ਨੂੰ ਤੇ ਅਸੀਂ ਟਾਲ ਮਟਾਲ ਕਰਨ ਡਏ ਆ। ਅੱਜ ਜੇ ਉਹਨੇ ਮੰਮੀ ਨੇ ਏਦਾਂ ਦੀਦੀ ਨਾਲ ਵੇਖ ਕੇ, ਮਤਲਬ ਮੁੰਡਾ ਵੀ ਨਹੀਂ ਵੇਖਿਆ, ਤੇ ਕੱਲ ਨੂੰ ਮੇਰੇ ਨਾਲ ਵੀ ਏਦਾਂ ਹੀ ਕਰੂਗੀ। ਮੁੰਡਾ ਵੀ ਨਾ ਵੇਖੂਗੀ ਤੇ ਸਿੱਧਾ ਹੀ ਤੋਰ ਦੇਣਗੇ। ਇਹ ਤਾਂ ਗੱਲ ਗਲਤ ਹੈ ਨਾ ਮੰਮੀ ਵਾਸਤੇ। ਮੰਮੀ ਨੂੰ ਪਹਿਲਾਂ ਦੀਦੀ ਨੂੰ ਪੁੱਛਣਾ ਚਾਹੀਦਾ ਸੀ ਚੱਜ ਨਾਲ। ਚੱਲ ਜੇ ਨਹੀਂ ਪੁੱਛਿਆ ਹੈਗਾ ਹੈ ਤੇ ਪਰ ਮੁੰਡਾ ਤੇ ਵਿਖਾ ਲੈਂਦੇ। ਉਹਨਾਂ ਨੇ ਵੀ ਵੇਖ ਕਿੱਡੀ ਛੇਤੀ ਉਹ ਗੱਲ ਕਿ 2 ਦਿਨ ਦਾ ਵਿਆਹ ਦੇ ਦੋ, 2 ਦਿਨ ਦਾ ਹੀ, ਦੋਵਾਂ ਦਿਨਾਂ ਬਾਅਦ ਵਿਆਹ, ਇਹ ਕੀ ਗੱਲ ਹੋਈ? ਚੱਲ ਹੁਣ ਜੋ ਹੋਊਗਾ ਹੁਣ ਉਹ ਤੇ ਵੇਖਣਾ ਹੀ ਪੈਣਾ ਵਾ, ਪਰ ਮੰਮੀ ਨੂੰ ਚਾਹੀਦਾ ਸੋਚ ਲੈਣੀ ਚਾਹੀਦੀ। ਚੱਲ ਮੈਂ ਮੰਮੀ ਨੂੰ ਕਹਿ ਕੇ ਫੋਟੋ ਤਾਂ ਮੰਗਾਵਾਂ, ਉਹ ਦੀਦੀ ਨੂੰ ਤਾਂ ਖੁਸ਼ ਕਰਾਂ, ਉਹ ਤੇ ਨਹੀਂ ਤੇ ਉਹਨੇ ਉਦਾਂ ਹੀ ਨਹੀਂ ਕਰਵਾਉਣਾ ਹੈਗਾ ਵਿਆਹ। ਪਤਾ ਵੀ ਆ ਉਹਦਾ, ਮੰਮੀ ਨੂੰ ਵੀ ਪਤਾ ਵਾ ਕਿ ਉਹ ਏਦਾਂ ਦੇ ਹੈਗੇ ਆ ਕਿ ਬਿਨਾਂ ਵੇਖੇ ਉਹਨੇ ਵਿਆਹ ਨਹੀਂ ਕਰਾਉਣਾ ਹੈਗਾ। ਕਹਿੰਨੀ ਆ ਹੁਣ ਜ਼ੋਰ ਪਾਉਣੀ ਆ, ਕੀ ਪਤਾ ਉਹਨਾਂ ਵੀ ਮੁੰਡੇ ਦੀ ਫੋਟੋ ਦੇਣੀ ਕਿ ਨਹੀਂ ਦੇਣੀ ਹੈਗੀ। ਜਿਹੜਾ ਮੁੰਡਾ ਨਹੀਂ ਵਿਖਾਇਆ ਤਾਂ ਉਹਨਾਂ ਫੋਟੋ ਕਿੱਥੋਂ ਦੇਣੀ ਹੈ? ਮੰਮੀ ਭੋਲੇ ਭਾਲੇ ਇਹਨਾਂ ਦੀਆਂ ਗੱਲਾਂ 'ਚ ਆ ਗਏ। ਪਰ ਕੋਈ ਨਹੀਂ, ਜਾਨੀ ਇੱਕ ਵਾਰ ਵੀ ਨਹੀਂ।